ਕੀ ਕਰੀਏ, ਲੈ ਜਮਾਂ ਨੀ ਸਾਡਾ ਟੂਟੀ ਕੋ ਘੁੱਟ ਨਹੀਂ ਆਉਂਦੀ ਪਾਣੀ ਦੀ। ਆ ਹਰਪ੍ਰੀਤ ਤਾਂ ਕਿਸੇ ਵੇਲੇ ਟੂਟੀ ਨਾ ਬੰਦ ਹੀ ਨਹੀਂ ਕਰਦੀ। ਦੋ ਦੋ ਤਿੰਨ ਤਿੰਨ ਤਾਂ ਇਹਨੇ ਟੈਂਕੀਆਂ ਬਣਾ ਛੱਡੀਆਂ ਨੇ, ਉਹ ਭਰ ਲੈਂਦੀ ਐ। ਫਿਰ ਜੇ ਬਚ ਰਹਿੰਦੀ ਐ ਟੂਟੀ ਤਾਂ ਫਿਰ ਉਹ ਬਾੜੀ ਚ ਰਮ ਛੱਡ ਦਿੰਦੀ ਹੈਗੀ। ਜਮਾਂ ਚੂਲੀ ਪਾਣੀ ਦੀ ਨਾ ਪੀਣ ਨੂੰ ਨਹੀਂ ਆਉਣ ਦਿੰਦੀ, ਤੇ ਹੋਰ ਤਾਂ ਆਉਣ ਨੂੰ ਕੀ ਦੇਣਾ ਸੀ ਮੁੰਡਾ ਵੀ ਪਸ਼ੂ ਨਮਾ ਲੇ ਜਾਂ ਕੋਈ ਟੈਂਕੀਆਂ ਭਰ ਲਈਆਂ, ਉਹ ਤਾਂ ਬੰਦਾ ਚੱਲ ਮੋਟਰ ਦਾ ਵਰਤ ਲੈਂਦਾ, ਵੀ ਸਹੁਰੀਏ ਪੀਣ ਨੂੰ ਤਾਂ ਪਾਣੀ ਘੁੱਟ ਜਾਣ ਦੇ ਦੇ। ਹੁਣ ਆਹ ਮੈਂ ਬੰਦੋਬਸਤ ਕਰਕੇ ਲਿਆਈ ਆ, ਆਹ ਚੜਾ ਕੇ ਨਾ, ਤੇ ਹੁਣ ਆਹ ਬੰਦ ਕਰਕੇ ਜਾਊਂ ਜਮਾਂ, ਕਿਹੜਾ ਚੂਲੀ ਪਾਣੀ ਨਾ ਆਵੇ। ਕਦੋਂ ਭਰ ਗਿਆ ਪਾਣੀ ਮੇਰਾ ਸਾਰਾ, ਤੇ ਉਦੋਂ ਮਗਰੋਂ ਬੋਚਕ ਦੇਣੇ ਆ ਕੇ ਤੇ ਖੋਲ ਜੂੰਗੀ, ਇਹਨੂੰ ਬੜਾ ਪਤਾ ਲੱਗੂਗਾ। ਆਈਂ ਛੱਡ ਦਿੰਦੀ ਹੈਗੀ, ਜਾਣ ਹੀ ਨਹੀਂ ਦਿੰਦੀ ਪਾਣੀ। ਨਾਲ ਮੈਂ ਆਖਿਆ ਕੁੜੀ ਹਰਪ੍ਰੀਤ ਸਾਡੇ ਪਾਣੀ ਵਗ ਜਾ ਕਰਨ ਦੇ ਭਾਈ ਤੂੰ, ਤੇ ਉਹ ਕਰ ਦਿਆ ਕਰ, ਤੂੰ ਬੰਦ ਕਰ ਦਿਆ ਕਰ। ਨਾ, ਕਹੀ ਸਾਡਾ ਘੱਟ ਆਉਂਦੀ ਆ। ਘੱਟ ਕਿਉਂ ਆਉਂਦੀ ਆ? ਫਿਰ ਐ ਨਹੀਂ ਮੈਂ ਬੰਦ ਕਰ ਦਿਆਂ, ਫਿਰ ਡੋਲੀ ਜਾਊਗੀ। ਐ ਭਰੀਆਂ ਭਰੀਆਂ ਨਾਲੀਆਂ ਜਾਈ ਜਾਂਦੀਆਂ ਨੇ, ਜਮਾਂ ਤਿਉਂਕਾ ਪਾਣੀ ਦਾ ਨੀ ਸਾਡੇ ਤਾਂ ਸੌਰੀ ਜਾਣ ਦਿੰਦੀ। ਚੱਲ ਹੁਣ ਬਸ ਐਂ ਚੜਾਤੀ, ਬੰਦ ਕਰਤੀ, ਹੁਣ ਜਮਾਂ ਨਹੀਂ ਆਉਂਦੀ ਇਹਨਾਂ ਦੇ। ਕਦੋਂ ਭਰ ਗਈਆਂ ਸਾਡੀਆਂ ਟੈਂਕੀਆਂ ਤੇ ਸਾਰਾ ਪਾਣੀ ਭਰ ਗਿਆ, ਫਿਰ ਬੋਚਕਦੇ ਨੇ ਤੇ ਫਿਰ ਖੋਲ ਕੇ ਜਾਊਂਗੀ, ਇਹਨੂੰ ਬੜਾ ਪਤਾ ਲੱਗੂਗਾ। ਐਂ ਤਾਂ ਨਹੀਂ ਵੀ ਫਿਰ ਇਹ ਬੇੜਾ ਧੋ ਲੂਗੀ ਤੇ ਜਾਂ ਟੈਂਕੀਆਂ ਭਰ ਲੂਗੀ। ਅੱਜ ਨਾ ਘੁੱਟ ਪਾਣੀ ਨਹੀਂ ਇਹਦੇ ਆਉਣ ਦਿੰਦੀ, ਫਿਰ ਪਤਾ ਲੱਗੂ ਇਹਨੂੰ ਵੀ ਕਿਵੇਂ ਸਾਨੂੰ ਪਾਣੀ ਦੀ ਲੋੜ ਹੈ। ਐਂ ਤਾਈ ਨੂੰ ਲੋੜ ਸੀ ਪਾਣੀ ਦੀ, ਜਮਾਂ ਨਹੀਂ ਆਖੇ ਤੋਂ ਸਮਝਦੀ।
ਤੇ ਥੋੜਾ ਜਿਹਾ ਪਾਣੀ ਹੋਰ ਪਾ ਲਾਂ ਤੇ ਫਿਰ ਤੂੰ ਮੈਂ ਮਰ ਜਾ। ਪਾਣੀ ਤੇ ਜਮੀ ਮਾੜਾ ਮਾੜਾ ਦਿੰਦੀ ਐ ਟੂਟੀ। ਆਹੋ, ਲੀੜਾ ਕੱਪੜਾ ਧੋਤਾ ਤੇ ਆਹ ਸਾਰੀਆਂ ਫਲੈਸ਼ਾਂ ਬਾਥਰੂਮ ਧੋਤੇ, ਪਾਣੀ ਤਾਂ ਖਤਮ ਹੋ ਗਿਆ। ਤਾਂ ਹੁਣ ਤਾਂ ਟੂਟੀ ਪਾਣੀ ਦੇਣੀ ਹਟੂਗੀ। ਚੱਲ ਕੋਈ ਨਹੀਂ, ਟੂਟੀ ਆਉਣ ਵਾਲੀ ਅੱਜ। ਟੂਟੀ ਆਈ ਤਾਂ ਨਾ, ਨਹੀਂ ਤਾਂ ਉਹ ਥੱਲੜੀ ਟੈਂਕੀ ਭਰੂੰ, ਨਾਲੇ ਉਤਲੀ ਭਰੂੰ, ਨਾਲੇ ਆਹ ਢੋਲ ਭਰੂੰਗੀ। ਢੋਲ ਇੱਧਰ ਕਰਕੇ ਰੱਖਦੀ ਆ, ਫਿਰ ਜੋ ਲੀੜਾ ਕੱਪੜਾ ਧੋਨੇ ਆ ਨਾ, ਪਾਣੀ ਮੁੱਕ ਜਾਂਦਾ ਹੈਗਾ। ਅੱਜ ਤਾਂ ਢੋਲ 'ਚ ਨਾ ਇੱਥੇ ਧਰ ਕੇ ਪੈਪ ਲਾ ਲੂੰਗੀ ਤੇ ਇੱਥੇ ਜੇ ਕੋਈ ਹੱਥ ਪੱਲਾ ਧੋਣਾ ਕਿਸੇ ਨੇ, ਪੈਰ ਧੋਣੇ ਆ, ਨਾਲੇ ਤਾਂ ਉਹੀ ਗੱਲ ਧੁੱਪੇ ਨਿੱਘਾ ਰਹਿੰਦਾ ਪਾਣੀ ਤੇ ਨਾਲੇ ਆਹ ਢੋਲ ਭਰ ਦੂੰਗੀ। ਅੱਜ ਤਾਂ ਮੈਂ ਨਾ ਜਿੰਨਾ ਪਾਣੀ ਆਇਆ ਟੂਟੀ ਦਾ ਸਾਰਾ ਭਰੂੰਗੀ। ਤੜਕੇ ਨਾ ਅਸੀਂ ਜਾਣਾ ਹੈਗਾ ਪ੍ਰੋਗਰਾਮ ਤੇ, ਫਿਰ ਲੋਟ ਨਹੀਂ ਆਉਂਦਾ, ਫਿਰ ਟੂਟੀ ਆਉਂਦੀ ਹੈ ਲੇਟ। ਤੇ ਹੁਣ ਆਥਣੀ ਭਰ ਕੇ ਰੱਖ ਦੂੰ। ਅੱਜ ਸਾਰਾ ਕੰਮ ਨਿਮੇੜਤਾ, ਸਾਰਾ ਲੀੜਾ ਕੱਪੜਾ ਧੋਤਾ, ਜਿੰਨਾ ਸੀਗਾ ਮੇਰਾ ਕੰਮ ਨਿਮੇੜਤਾ। ਬਸ ਤੜਕੇ ਕੱਲਾ ਨਹਾਉਣਾ ਹੋਊ ਦੋ ਬਾਲਟੀਆਂ ਨਾ, ਤੇ ਬਾਕੀ ਟੈਂਕੀਆਂ ਭਰੀਆਂ ਰਹਿਣਗੀਆਂ ਸਾਰੀਆਂ।
ਹਰਪ੍ਰੀਤ ਨੂੰ ਜਾ ਕੇ ਪੁੱਛਦਾ, ਜੇ ਟੂਟੀ ਆ ਗਈ ਹੋਈ ਤਾਂ ਬਾੜੀ ਰਮਾਈ ਦੇਵਾਂਗੇ। ਅੱਜ ਤਾਂ ਸੁੱਖ ਨਾਲ ਵਧੀਆ ਧੁੱਪ ਵੀ ਨਿਕਲੀ ਐ, ਗੰਡੇ ਰਮਾਉਣ ਵਾਲੇ ਨੇ। ਇੱਕ ਤਾਂ ਹਰਪ੍ਰੀਤ ਨੂੰ ਆਪ ਹੀ ਲਾਲਚ ਰਹਿੰਦਾ ਹੈਗਾ। ਮੈਨੂੰ ਤਾਂ ਨਾ ਇਹ ਬਾੜੀ ਰਮਾਉਣ ਹੀ ਨਹੀਂ ਦਿੰਦੀ, ਰੋਜ਼ ਕਹਿੰਦੀ ਐ ਕੱਲ ਨੂੰ ਰਮਾ ਲਈ, ਕੱਲ ਨੂੰ ਰਮਾ ਲਈ। ਹਰਪ੍ਰੀਤ ਘਰ ਹੀ ਨਹੀਂ ਦਿੰਦੀ ਹੈਗੀ, ਪਤਾ ਨਹੀਂ ਕਿੱਧਰ ਗਈ ਐ।
ਇਧਰ ਮੱਝਾਂ ਮਨੀ ਨਾ ਬਾਗੀ ਹੋਵੇ।
ਆ ਜਾ ਆ ਜਾ, ਘਰੀ ਆ ਮੈਂ ਤਾਂ, ਮੈਂ ਕਿੱਧਰ ਜਾਣਾ ਹੈ?
ਹਰਪ੍ਰੀਤ।
ਹਾਂ।
ਉਹ ਮੈਂ ਬਾੜੀ ਰਮਾਉਣੀ ਸੀਗੀ, ਲਾ ਲਾ ਪਾਈਪ ਜੀ, ਮੈਂ ਗੰਡੇ ਰਮਾ ਦਿਆਂ।
ਪੈਪ ਪਹਿਲੀ ਕਾਹਦੇ ਨਾਲ ਲਾ ਲੈ, ਹਜੇ ਟੂਟੀ ਨਹੀਂ ਆਈ।
ਟੂਟੀ ਆਈ ਨਹੀਂ ਹਜੇ?
ਨਾ, ਹਜੇ ਆਈ ਨਹੀਂ, ਕਦੇ ਕਦੇ ਲੇਟ ਛੱਡਦਾ ਹੁੰਦਾ ਹੈ।
ਦੋ ਟਾਈਮ ਜੇ ਬਣਾ ਰੱਖੇ ਨੇ ਹਨਾ?
ਆਹੋ, ਕਦੇ ਤਾਂ ਛੱਡ ਦਿੰਦਾ 8 ਵਜੇ, ਕਦੇ 9 ਵਜੇ ਛੱਡ ਦਿੰਦਾ, ਕਦੇ 11 ਵਜੇ ਆਉਂਦਾ।
ਕਦੇ ਬਾਲੇ ਸਿੱਧੀਆਂ ਛੱਡ ਦਿੰਦੇ ਆ।
ਉਹ ਆਉਣ ਚ ਹੀ ਲੇਟ ਹੋ ਜਾਂਦਾ ਕਦੇ ਕਦੇ ਵਿਚਾਰਾ।
ਉਹ ਤੂੰ ਐਂ ਕਰੀ।
ਹਾਂ।
ਜਦੋਂ ਟੂਟੀ ਆ ਗਈ ਨਾ, ਪਹਿਲਾਂ ਤੂੰ ਆਪਦਾ ਪਾਣੀ ਪੂਣੀ ਭਰ ਲਈ, ਟੈਂਕੀਆਂ ਟੂੰਕੀਆਂ ਭਰ ਲਈ, ਕੱਪੜੇ ਧੋ ਲਈ।
ਹਾਂ।
ਤੇ ਫਿਰ ਮੈਂ ਗੰਡੇ ਰਮਾਉਂਗਾ।
ਕੱਪੜੇ ਤਾਂ ਮੈਂ ਧੋ ਲਏ, ਮੈਂ ਤਾਂ ਟੈਂਕੀ ਖਾਲੀ ਕਰੀ ਪਈ ਆ ਤਾਹਾਂ ਵਾਲੀ, ਤਾਂ ਤਾਂ ਭੋਰਾ ਪਾਣੀ ਨਹੀਂ। ਜਦੋਂ ਟੂਟੀ ਆ ਗਈ ਤਾਹਾਂ ਮੋਟਰ ਛੱਡੂੰਗੀ ਪਹਿਲਾਂ, ਫਿਰ ਉਹ ਟੈਂਕੀ ਭਰੂੰਗੀ, ਫਿਰ ਉਹ ਢੋਲ ਭਰੂੰਗੀ, ਉਦੋਂ ਬਾਅਦ ਬਾੜੀ ਰਮਾਉਣ ਦੇਊਂਗੀ, ਮੈਂ ਤੈਨੂੰ ਦੱਸਾਂ।
ਮੇਰੀ ਬੜਿਆ ਤੂੰ ਨੰਬਰ ਹੀ ਨਹੀਂ ਲੱਗਣ ਦੀ, ਰੋਜ਼ ਹੀ ਐਂ ਕਹਿ ਦਿੰਦੀ ਐ।
ਤੈਨੂੰ ਨਹੀਂ ਪਤਾ ਹੁਣ ਤੜਕੇ ਆਪਾਂ ਜਾਣਾ ਪ੍ਰੋਗਰਾਮ ਤੇ, ਤੜਕੇ ਕਿਵੇਂ ਭਰੇਗਾ ਪਾਣੀ? ਕੱਲ ਨੂੰ ਸਾਰਾ ਦਿਨ ਐਵੇਂ ਹੀ ਜਾਊ।
ਉਹ ਜਾਣਾ ਤਾਂ ਹੈਗਾ, ਉਹ ਫਿਰ ਗੰਡੇ ਵੀ ਰਮਾਉਣ ਵਾਲੇ ਨੇ ਕਿੱਦੇ ਦੇ, ਫਿਰ ਆਪਣੇ ਗੰਡੇ ਨਹੀਂ ਹੋਣੇ ਜੇ ਆਪਾਂ ਨਾ ਉਹਨਾਂ ਨੂੰ ਪਾਣੀ ਲਾਇਆ।
ਤੇ ਫੇਰ? ਉਹ ਕੋਈ ਨਹੀਂ, ਕੱਲ ਨੂੰ ਤਾਏ ਨੂੰ ਕਹਿ ਦਿਆਂਗੇ, ਤਾਇਆ ਪੈਪ ਲਾ ਜੂਗਾ, ਤਾਇਆ ਬੇਲੀ ਹੁੰਦਾ ਇੱਧਰ।
ਤੇਰੀ ਮਰਜ਼ੀ ਐ।
ਉਹਨੂੰ ਕਹਿ ਦਿਆਂਗੇ ਕੱਲ ਨੂੰ ਕਿਹੜਾ ਆਪਾਂ ਟੈਂਕੀਆਂ ਭਰਨੀਆਂ, ਉਹਨੂੰ ਤਾਏ ਨੂੰ ਵਿਚਾਰੇ ਨੂੰ ਪਾਣੀ ਤਾਂ ਚੜਾਉਣ ਦਾ ਤਾਂ ਨਹੀਂ ਪਤਾ ਲੱਗਦਾ, ਆ ਸਿੱਧੀ ਪੈਪ ਲਾ ਜੂਗਾ ਬਾੜੀ 'ਚ, ਮੈਂ ਕਿਹਾ ਹੂੰ ਬਸ।
ਉਹ ਤੂੰ ਤਾਂ ਹਾਂ ਐਂ ਕਹਿ ਦੇਣੀ ਆ, ਜਿਹੜਾ ਮੈਂ ਆਪ ਖੜ ਕੇ ਰਮਾਉਂਦਾ ਉਹ ਵਧੀਆ ਗੱਲ ਸੀਗੀ।
ਉਹ ਫਿਰ ਜੇ ਟੂਟੀ ਆਈਗੀ, ਵੱਧ ਆ ਗਈ ਤਾਂ ਰਮਾ ਲਈ, ਖਹਿੜਾ ਛੱਡ ਦੇ ਕਰਾਂ ਪਾਣੀ ਤਾਂ ਭਰੂ।
ਉਹ ਖਹਿੜਾ ਕੀ ਛੱਡਦੇ ਆ ਟੂਟੀਆਂ ਨੂੰ, ਮੈਂ ਤਾਂ ਦੋਸ਼ ਦਿੰਨਾ, ਕਦੇ ਕਦੇ ਸਨੇਹੀ ਛੱਡ ਦੂਗਾ, ਕਦੇ ਕਦੇ ਛੱਡਦਾ ਹੀ ਨਹੀਂਗਾ।
ਤੂੰ ਐ ਕਰ, ਆ ਜਾ ਰੋਟੀ ਬਣਾ ਰੱਖੇ, ਰੋਟੀ ਖਾ ਲਾ, ਰੋਟੀ ਖਾ ਕੇ ਨਾ 10 ਮਿੰਟ ਬਾਹਰ ਨੂੰ ਦੁਬਾਰੇ ਲਾਇਆ।
ਉਹ ਚੰਗਾ, ਰੋਟੀ ਖਾ ਕੇ ਨਾ ਮੈਂ 10 ਮਿੰਟ ਸੱਥ 'ਚ ਹੀ ਜਾਣਾ, ਮੈਂ ਤਾਂ ਪਾਣੀ ਗੰਡੇ ਰਮਾਉਣ ਦਾ ਮਾਰੀ ਆਇਆ ਸੀ।
ਆ ਜਾ ਫਿਰ।
ਉਹ ਜਦੋਂ
ਮੈਂ ਤੈਨੂੰ ਦੱਸਾਂ, ਮੋਬਾਈਲ ਲੈ ਜੀ ਨਾਲ, ਜੇ ਟੂਟੀ ਵਾਧੂ ਆਏਗੀ ਮੈਂ ਤੈਨੂੰ ਫੋਨ ਕਰ ਦੂੰ, ਪਾਈਪ ਲਾ ਜੀ ਆ ਕੇ।
ਮੈਂ ਠੀਕ ਹੈ, ਮੈਨੂੰ ਫੋਨ ਕਰਦੀ, ਫਿਰ ਮੈਂ ਗੰਡੇ ਰਮਾ ਹੀ ਦੇਊਂਗਾ ਅੱਜ।
ਚੰਗਾ ਆ ਜਾ ਫਿਰ। ਠੀਕ ਹੈ, ਰੋਟੀ ਖਾ ਲੈ, ਬੈਠ ਉਰੇ।
ਲੈ ਰੋਟੀ ਲਿਆ।
ਲੱਗਦਾ ਹੈਗਾ ਵੀ ਹਜੇ ਤੱਕ ਤਾਂ ਪਤਾ ਲੱਗਿਆ ਨਹੀਂ ਮੇਰੀ ਟੂਟੀ ਬੰਦ ਕਰੀ ਦਾ। ਆਵੇ ਸੁੱਕ ਗਈ ਪਈ ਆ ਸਾਰੀ ਬਾੜੀ। ਵਿਆਹ ਤਾਂ ਮੈਂ ਵਧੀਆ ਖੇਡ ਕੇ ਗਈ ਆ, ਹੁਣ ਚੱਲ ਮੇਰਾ ਤਾਂ ਸਾਰਾ ਪਾਣੀ ਭਰ ਗਿਆ, ਨਾਲੇ ਟੈਂਕੀਆਂ ਭਰ ਗਈਆਂ, ਨਾਲੇ ਲੀੜਾ ਕੱਪੜਾ ਧੋ ਲਿਆ, ਸਾਰਾ ਵਿਹੜਾ ਧੋਤਾ, ਵਧੀਆ ਬਣ ਗਿਆ ਮੇਰਾ ਤਾਂ ਕੰਮ। ਮੈਂ ਤਾਂ ਅੱਜ ਵਧੀਆ ਵਿਆਹ ਤਾਂ ਲਾਈ ਸੀ, ਮੈਂ ਕਿਹਾ ਅੱਜ ਮੈਂ ਆਈ ਵਿਆਹ ਤਾਂ ਖੇਡਾਂ, ਹੁਣ ਇਹ ਪਾਣੀ ਜਾਣ ਦਿੰਦੀ। ਕੁੜੇ ਫਿਰਦੀ ਆ, ਹਾਏ ਹਾਏ, ਹੋ ਫਿਰਦੀ ਆ ਤਾਂ ਸਾਹਮਣੇ। ਉਹ ਮੈਂ ਕਿਵੇਂ ਹੁਣ ਖੋਲ ਕੁੱਪੀ ਜੀ ਲਾ ਕੇ ਜਾਵਾਂ, ਮੈਂ ਤਾਂ ਬੰਦ ਕਰਕੇ ਗਈ ਆ। ਜੇ ਹੁਣ ਮੈਂ ਇਹਦੇ ਐ ਝਾਕਦੇ ਝਾਕਦੇ ਜਾਨੀ ਆ, ਐ ਨਹੀਂ ਪਤਾ ਇਹ ਤਾਂ ਕੱਚੀ ਭੂਤਨੀ ਆ, ਮਗਰ ਪਈ ਜੇ ਮੁੜ ਕੇ ਖੜੀ ਨਹੀਂ ਛੱਡਣਾ। ਚੱਲ ਕੋਈ ਨਾ, ਦੁਬਾਰੇ ਆਉਂਗੀ, ਦੁਬਾਰੇ ਖੋਲ ਕੇ ਜਾਊਂ। ਚੱਲ ਹੁਣ ਸਾਡਾ ਤਾਂ ਪਾਣੀ ਭਰੇ ਹੀ ਗਿਆ ਸਾਰਾ, ਚੱਲ ਹੁਣ ਇਹ ਵੀ ਭਰ ਲੂਗੀ ਤੇ ਹੁਣ ਬਥੇਰੀ ਡੁੱਲੀ ਜਾਂਦੀ ਆ ਤੇ ਆ ਬਾੜੀ ਰਮਾ ਲੈਣਗੇ ਤੇ ਨਾਲੇ ਤਾਂ ਕੋਈ ਟੈਂਕੀਆਂ ਟੂੰਕੀਆਂ ਭਰ ਲੈਣਗੇ। ਹੁਣ ਫੇਰ ਗੇੜਾ ਮਾਰ ਕੇ ਜਾਵਾਂ, ਹੁਣ ਤਾਂ ਜਮਾ ਸਾਹਮਣੇ ਫਿਰਦੀ ਆ। ਜੇ ਹੁਣ ਮੈਂ ਆਏ ਜਾਨੀ ਆ, ਇਹ ਤਾਂ ਕੰਡਿਆਂ ਦਾ ਝਾਫਾ ਨਾ ਮਗਰੀ ਨਹੀਂ ਫੇਰ ਲੈਣਾ। ਮੈਨੂੰ ਤਾਂ ਬੜਾ ਡਰ ਲੱਗਦਾ ਇਹ ਤੋਂ, ਲੜਾਈ ਦੇ ਗੱਡੇ ਤੋਂ, ਇਹ ਤਾਂ ਬਾਹਲੀ ਕਲੇਸ਼ਣ ਹੈ। ਫੇਰ ਕੋਈ ਤਾਂ ਮੈਂ ਆਈ ਆ ਗਈ, ਮੈਂ ਕਿਹਾ ਕੀ ਇਹ ਪਤਾ ਲੱਗ ਗਿਆ ਹੋਵੇ ਟੂਟੀ ਆਈ ਦਾ, ਮੈਂ ਕਿਹਾ ਖੋਲ ਹੀ ਲਈ ਹੋਵੇ, ਚੱਲ ਉਹ ਮੈਂ ਫਸਾ ਕੇ ਗਈ ਸੀ ਕੁੱਪੀ ਜੀ, ਕੀ ਇਹ ਮੈਂ ਕਿਹਾ ਲਾ ਲਈ ਹੋਵੇ। ਇਹਨੇ ਖਿਆਲ ਹੀ ਨਹੀਂ ਕਰਿਆ, ਝਾਕੀ ਤਾਂ ਜਾਂਦੀ ਆ ਟੂਟੀ ਦੇ ਖਿਆਲ 'ਚ ਹੀ ਉੱਥੇ ਸੁੰਬਰੀ ਜਾਂਦੀ ਆ ਵੀ ਨਾ ਟੂਟੀ ਆਊ ਮੈਂ ਨਿਗਾਹ ਰੱਖੂੰਗੀ ਤੇ ਵੀ ਨਾਲੇ ਮੈਂ ਸੁੰਬਰ ਲੈਣੀ ਆ। ਚਲਾਕ ਤਾਂ ਬਾਹਲੀ ਐ, ਤੈਨੂੰ ਬੜਾ ਪਤਾ ਲੱਗਦਾ, ਮੈਂ ਤਾਂ ਕੁੱਪੀ ਚੜਾ ਗਈ, ਬੰਦ ਕਰ ਗਈ ਟੂਟੀ। ਚੱਲ ਕੋਈ ਨਾ, ਦੁਬਾਰੇ ਦੇਖ ਕੇ ਜਾਊਂਗੀ, ਹਜੇ ਕਰਾ ਉਹਨੂੰ ਸੁੰਬਰ ਲੈਣ ਦੇ।
ਕੀ ਕਰਾਂ ਲੈ, ਮੈਂ ਤਾਂ ਟੂਟੀ ਦੀ ਮਾਰੀ ਇੱਥੇ ਸੰਭਰਨ ਵੀ ਲੱਗ ਗਈ। ਪਾਣੀ ਡੁੱਲਦਾ ਤਾਂ ਦਿਖਦੀ ਐ, ਜਦੋਂ ਆਉਣ ਲੱਗ ਜਾਂਦੀ ਮੈਨੂੰ ਤਾਂ ਹੋਰ ਰਸੋਈ 'ਚ ਖੜੀ ਨੂੰ ਖੜਕਾ ਸੁਣ ਜਾਂਦਾ ਜਦੋਂ ਇਹ ਡੁੱਲਦੀ ਹੁੰਦੀ ਐ ਟੂਟੀ। ਚਲੋ ਕੀ ਪਤਾ ਅੱਜ ਭਾਈ ਲੇਟ ਆਊਗੀ। ਕਈ ਵਾਰੀ ਨਾ ਇਹ ਹੁੰਦਾ, ਕਈ ਵਾਰੀ ਤਾਂ 4-4 ਵਜੇ ਛੱਡਦਾ, ਕਈ ਵਾਰੀ 3 ਵਜੇ ਛੱਡ ਦਿੰਦਾ, ਕਈ ਵਾਰੀ ਐ ਨਹੀਂ ਪਤਾ ਦੋ ਵਾਰੀ ਛੱਡ ਦੇ ਦਿਨ 'ਚ ਹੈ, ਤੇ ਕਦੇ ਆਉਂਦੀ ਵੀ ਨਹੀਂ ਹੁੰਦੀ। ਕਿਤੇ ਗੱਲ ਨਹੀਂ ਪਹਿਲਾਂ ਵਾਂਗੂ ਮੋਟਰ ਮਾਟਰ ਨਾ ਸੜ ਗਈ ਹੋਵੇ। ਪਹਿਲਾਂ ਤਾਂ ਹਾਲੀ ਮੋਟਰ ਸੜ ਗਈ ਸੀ, ਉਦੋਂ ਜਮਾ ਪਤਾ ਹੀ ਨਹੀਂ ਲੱਗਿਆ ਸੀ ਮੈਨੂੰ ਤਾਂ, ਮੈਂ ਤਾਂ ਸਾਰਾ ਦਿਨ ਝਾਕੀ ਗਈ। ਉਦੋਂ 2-3 ਦਿਨ ਨਹੀਂ ਆਈ ਟੂਟੀ, ਉਦੋਂ ਇੰਨਾ ਔਖਾ ਹੋਇਆ। ਦੂਜੀ ਮੋਟਰ ਦਾ ਪਾਣੀ ਖਾਰਾ ਸੋਰਾ ਮਣ ਮਣ, ਇਹ ਕਿਸੇ ਕੰਮ ਦਾ ਨਹੀਂ। ਨਾ ਭਾਈ ਮੈਂ ਤਾਂ ਟੈਂਕੀ ਭਰਦੀ ਨਹੀਂ, ਕੇਰਾਂ ਐ ਕਰਦੀ ਆ। ਮੈਂ ਤਾਂ ਥੱਕੀ ਪਈ ਆਂ, ਮੈਂ ਤਾਂ ਫੇਰ ਸੰਭਰੂੰਗੀ। ਮੈਂ ਤਾਂ ਇੱਕ ਘੰਟਾ ਪਹਿਲਾਂ ਕਰਦੀ ਆਂ ਆਰਾਮ, ਫੇਰ ਕਿਸੇ ਦੇ ਪਤਾ ਲੈ ਕੇ ਆਉਂਗੀ। ਇੱਧਰ ਪੁੱਛ ਕੇ ਆਉਂਗੀ ਦੂਜੇ ਘਰ ਵਾਲਿਆਂ ਦੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ। ਜੇ ਆਇਆ ਹੁੰਦਾ ਨਾ ਟੂਟੀ, ਫਿਰ ਤਾਂ ਮੈਨੂੰ ਬੋਲ ਵੀ ਮਾਰ ਦਿੰਦੀਆਂ ਵੀ ਟੂਟੀ ਆ ਗਈ ਨਹੀਂ ਪਾਣੀ ਭਰ ਲਾ। ਆਈ ਨਹੀਂ ਅੱਜ ਟੂਟੀ, ਮੈਂ ਤਾਂ ਐਵੇਂ ਹੀ ਵਹਿਮ ਕਰੀ ਜਾਂਦੀ ਆ। ਮੈਂ ਤਾਂ ਘੰਟਾ ਸੌਣੀ ਆ ਹੁਣ।
ਚਲ ਮੈਂ ਤਾਂ ਬੰਦ ਕਰ ਗਈ ਸੀ ਟੂਟੀ, ਵਧੀਆ ਇਹਨਾਂ ਦੀ ਹਰਪ੍ਰੀਤ ਕੀ ਸਾਰਾ ਪਾਣੀ ਭਰ ਗਿਆ, ਵਧੀਆ ਸਾਰਾ ਲੀੜਾ ਕੱਪੜਾ ਧੋਤਾ ਗਿਆ। ਅੱਗੇ ਸੰਦੇਹੀ ਛੱਡ ਲੈਂਦੇ ਬਾੜੀ 'ਚ ਤੇ ਔਂਕਾ ਪਾਣੀ ਦਾ ਨਾ ਜਾਣ ਦਿੰਦੇ ਸਾਡੇ ਤਾਂ। ਅੱਜ ਦੇਖੀ, ਅੱਜ ਹੁਣ ਆਪਦੀ ਬਾੜੀ ਨਹੀਂ ਰਮੀ, ਭੋਰਾ ਪਾਣੀ ਨਹੀਂ ਭਰਿਆ ਗਿਆ ਹੁਣ ਕਿਵੇਂ ਤੜਫਦੇ ਹੋਣਗੇ। ਹੁਣ ਪਤਾ ਲੱਗੂ ਵੀ ਅਸੀਂ ਤਾਈ ਕੇ ਪਾਣੀ ਨਹੀਂ ਸੀ ਜਾਣ ਦਿੰਦੇ। ਚੱਲ ਹੁਣ ਬੰਦ ਕਰਕੇ ਆਉਣੀ ਆ, ਸਾਡਾ ਪਾਣੀ ਤਾਂ ਭਰਿਆ ਗਿਆ ਸਾਰਾ, ਤੇ ਹੁਣ ਮੈਂ ਕੁੱਪੀ ਜੀ ਲਾ ਕੇ ਆਉਣੀ ਆ। ਚੱਲ ਕੋਈ ਨਾ ਭਰ ਲੈਣਗੇ, ਇਹਨਾਂ ਨੂੰ ਵੀ ਲੋੜ ਹੈ ਪਾਣੀ ਦੀ।
ਤਾਈ ਕਿਵੇਂ ਆਈ ਸੀ?
ਮੈਂ ਤਾਂ ਭਾਈ ਹਰਪ੍ਰੀਤ ਕੋਲੇ ਆਈ ਸੀ, ਉਹ ਪਈ ਹੈਗੀ। ਮੈਂ ਕਿਹਾ ਚੱਲ ਧੁੱਪ ਜੇ 10 ਮਿੰਟ ਮੈਂ ਕਿਹਾ ਗੱਲਾਂ ਕਰਕੇ ਆਉਣੀ ਆ। ਚੱਲ ਫਿਰ ਹੁਣ ਤਾਂ ਮੈਂ ਭਾਈ ਜਾਂਦੀ ਨਹੀਂ।
ਤਾਈ ਮੈਨੂੰ ਤਾਂ ਐ ਲੱਗਦਾ ਉਹ ਥੱਕੀ ਪਈ ਐ ਨੇ, ਪਹਿਲਾਂ ਨਾ ਟੂਟੀ ਨਾ ਆ ਗਈ ਹੋਵੇ। ਮੈਂ ਤਾਂ ਪਹਿਲਾਂ ਵੀ ਬਾੜੀ ਰਮਾਉਣੀ ਸੀਗੀ ਆਹ, ਮੈਂ ਤਾਂ ਉਹਦਾ ਸੱਥ ਚ ਵਗ ਗਿਆ। ਉਹ ਥੱਕ ਗਈ ਹੂ, ਟੂਟੀ ਮਿਲਿਆ ਚਿਰਦੀ ਆਈ ਹੂ ਹਨਾ।
ਪਤਾ ਨਹੀਂ ਭਾਈ, ਹਰ ਤਾਂ ਹੁਣ ਗਈ ਆ ਦੋ ਕਟੌੜੇ ਐ, ਮੇਰੇ ਕੋਲ ਮੋਟਰਾਂ ਦੀਆਂ ਬੰਦ ਹੋ ਗਈਆਂ, ਸਾਡਾ ਜਮਾ ਚੌਂਕਾ ਪਾਣੀ ਦਾ ਨਹੀਂ ਜਾਂਦਾ ਭਾਈ, ਕੀ ਕਰੀਏ?
ਤਾਈ ਫਿਰ ਅੱਜ ਲੇਟ ਹੀ ਵਾਲੀ ਛੱਡੀ ਟੂਟੀ ਉਹਨੇ ਹਨਾ।
ਪਤਾ ਹੀ ਨਹੀਂ ਭਾਈ ਲੇਟ ਛੱਡੀ ਆ ਕਿ ਕੀ ਹੋ ਗਿਆ। ਜੇ ਕੋਈ ਬੰਦ ਕਰ ਦਿੰਦੇ ਆ, ਸਾਰੇ ਘਰਾਂ ਦੇ ਮੋਟਰਾਂ ਬੰਦ ਕਰ ਦਿੰਦੇ ਨੇ, ਫੇਰ ਕੋਈ ਜਾਂਦਾ ਦੋ ਬਾਲਟੀਆਂ ਪਾਣੀ ਨਹੀਂ ਜਮੀ ਨਹੀਂ ਜਾਂਦਾ।
ਤਾਈ ਹੁਣ ਮੇਰੀ ਗੱਲ ਸੁਣ ਲੈ ਤੂੰ, ਮੋਟਰਾਂ ਦਾ ਘਰ ਕਰੇ, ਤੁਸੀਂ ਵੀ ਮੋਟਰ ਲਾ ਲਓ ਨਾ, ਅਸੀਂ ਤਾਂ ਮੋਟਰ ਨਾਲ ਹੀ ਰਮਾਉਨੇ ਆ ਬਾੜੀ ਆਹ।
ਚਲ ਕੋਈ ਨਾ ਭਾਈ, ਅਸੀਂ ਵੀ ਮੋਟਰ ਹੀ ਲਿਆਵਾਂਗੇ, ਤੇ ਫੇਰ ਹੁਣ ਤਾਂ ਸਾਰਾ ਪਾਣੀ ਨਾ ਦੂਜੀ ਮੋਟਰ ਦਾ ਵਰਤਦੇ ਆ ਭਾਈ, ਕੀ ਕਰੀਏ ਉਹ ਮੱਛੀ ਦਾ।
ਚਲੋ ਫਿਰ ਵਰਤਣੀ ਪੈਂਦਾ ਹੈ। ਉਹ ਅੱਜ ਮੈਂ ਲੈ ਬਾੜੀ ਰਮਾਉਣੀ ਸੀਗੀ, ਅੱਜ ਹੀ ਟੂਟੀ ਉਹਨੇ ਲੇਟ ਛੱਡੀ ਐ।
ਉਹ
ਉਹ ਦੋ ਤਿੰਨ ਟਾਈਮ ਜੇ ਬਣਾ ਰੱਖੇ ਨੇ, ਕਦੇ ਕਦੇ ਸੁਨੇਹੀ ਛੱਡ ਦਿੰਦੇ ਨੇਗੇ।
ਹੋਰ ਮੈਂ ਵੀ ਪਹਿਲਾਂ ਆਖੀ ਜਾਂਦੀ ਆ, ਮੈਂ ਕਿਹਾ ਸੁੱਕੀ ਪਈ ਆ ਬਾੜੀ, ਅੱਗੇ ਤਾਂ ਮੈਂ ਕਿਹਾ ਸਦੇਹੀ ਰਮਾ ਲੈਂਦੇ, ਤੇ ਮੈਂ ਕਿਹਾ ਟੂਟੀ ਹਜੇ ਮੈਂ ਕਿਹਾ ਆਈ ਨਹੀਂ ਹੋਣੀ ਇਹਨਾਂ ਕੰਨੀ।
ਉਹ ਤਾਈ ਪਹਿਲਾਂ ਮੈਂ ਮੁੜ ਗਿਆ, ਹਰਪ੍ਰੀਤ ਕਹਿੰਦੀ ਅੱਜ ਤਾਂ ਆਈ ਨਹੀਂ, ਕਹਿੰਦੀ ਮੈਂ ਤੈਨੂੰ ਫੋਨ ਕਰ ਦੂੰ, ਮੈਂ ਸੱਥ 'ਚ ਬੈਠਾ ਰਿਹਾ ਡੀਕੀ ਗਿਆ ਨਾ, ਉਹਨੇ ਕੋਈ ਫੋਨ ਫਾਨ ਕਰਿਆ।
ਫੋਨ ਭਾਈ ਫਿਰ ਟੂਟੀਆਂ ਹੀ ਅੱਜ ਲੇਟ ਆਈਆਂ ਨੇ, ਫੋਨ ਕੀ ਕਰੇ ਵਿਚਾਰੀ ਫਿਰ, ਜੇ ਟੂਟੀ ਆਵੇ ਫੇਰ ਹੀ ਫੋਨ ਕਰੇ ਉਹ।
ਚੱਲ ਤਾਈ ਉਹਨੂੰ ਮੈਂ ਪੁੱਛਦਾ ਫਿਰ ਵੀ ਉਹਨੇ ਪਾਣੀ ਭਰ ਲਿਆ ਕਿ ਨਾ, ਮੈਨੂੰ ਤਾਂ ਲੱਗਦਾ ਮੈਨੂੰ ਤਾਂ ਉਹਨੇ ਬਾੜੀ ਅੱਜ ਰਮਾਉਣੀ ਨਹੀਂ ਦੇਣੀ ਹੈਗੀ।
ਜੇ ਭਾਈ ਟੂਟੀ ਆ ਗਈ ਹੁਣ ਉਹ ਐਂ ਆਖੂਗੀ ਵੀ ਮੈਂ ਟੈਂਕੀਆਂ ਭਰ ਲਾਂ ਤਾਂ ਪਾਣੀ ਚੜਾ ਦਿਆਂ, ਤੇ ਐ ਨਹੀਂ ਪਤਾ ਬੇੜਾ ਧੋਣ ਲੱਗ ਜੇ।
ਉਹ ਚੱਲ ਤਾਈ ਫਿਰ ਕੀ ਹੈ, ਫਿਰ ਕੱਲ ਨਾ ਪਰਸੋਂ ਸੀ, ਕੱਲ ਨੂੰ ਦਾ ਪ੍ਰੋਗਰਾਮ ਤੇ ਜਾਣਾ ਹੈ, ਪਰਸੋਂ ਰਮਾ ਲਾਂਗੇ ਫਿਰ, ਹੋਰ ਕੀ ਹੈ।
ਚਲ ਕੋਈ ਨਾ ਭਾਈ ਪਰਸੋਂ ਰਮਾ ਲਈ ਆਂਦੇ ਜੇ। ਚਲ ਕੋਈ ਨਾ ਭਾਈ, ਤੁਸੀਂ ਪ੍ਰੋਗਰਾਮ ਤੇ ਵੀ ਜਾਣਾਗਾ ਤਾਂ ਮੈਂ ਛੱਡ ਜੂੰਗੀ ਪਾਈਪ ਲਾ ਕੇ ਤੁਹਾਡੀ ਬਾੜੀ 'ਚ ਪਾਣੀ।
ਉਹ ਤਾਈ ਐਂ ਤਾਂ ਉਹ ਕਹਿੰਦੀ ਸੀ ਆਪਾਂ ਤਾਈ ਨੂੰ ਕਹਿ ਦਿਆਂਗੇ। ਉਹ ਐਂ ਆ ਹੁਣ ਜਿਵੇਂ ਮੈਂ ਨਾ ਗੰਡੇ ਤਾਂ ਰਮਾਉਣੇ ਨੇਗੇ, ਤੇ ਆਹ ਗਾਜਰਾਂ 'ਚ ਪਾਣੀ ਨਹੀਂ ਪੈਣਾ, ਗਾਜਰਾਂ ਫਿਰ ਖਰਾਬ ਹੋ ਜਾਂਦੀਆਂ ਨੇ।
ਕੋਈ ਨਾ
ਆਪ ਹੀ ਲੋਟ ਆਉਂਦਾ, ਦੂਜੇ ਬੰਦੇ ਤੋਂ ਗੱਲ ਲੋਟ ਨਹੀਂ ਆਉਂਦੀ।
ਜੇ ਗਾਜਰਾਂ 'ਚ ਪਾਣੀ ਪਾਣ ਲੱਗਾ ਨਾ, ਮੈਂ ਕੋਲੇ ਖੜ ਕੇ ਵਧੀਆ ਮਾਰ ਦੂੰ। ਕੋਈ ਨਾ, ਮੈਂ ਬੱਟ ਜੀ ਕਸੀਏ ਨਾਲ ਪਾ ਦੂੰ, ਆਈ ਨਹੀਂ ਮੈਂ ਪਾਣੀ ਪਾਣ ਦਿੰਦੀ ਤੁਹਾਡੀਆਂ ਗਾਜਰਾਂ 'ਚ ਭਾਈ।
ਕੋਈ ਨਹੀਂ, ਕੋਈ ਨਹੀਂ ਤਾਈ, ਐਂ ਤਾਂ ਤੂੰ ਕੋਈ ਗੱਲ ਨਹੀਂ, ਗਾਜਰਾਂ ਵੀ ਲਈ ਪੱਟ ਕੇ ਜੇ ਤੈਨੂੰ ਲੋੜ ਹੋਈ ਸਬਜ਼ੀ ਦੀ।
ਹਾਂ ਚੱਲ ਕੋਈ ਨਾ ਭਾਈ।
ਹਾਂ ਚੱਲ ਥੋਡੀ ਰਾਖੀ ਹੁੰਦੀ ਐ, ਅਸੀਂ ਤਾਂ ਫਿਰ ਹੁਣ ਵਗ ਜਾਂਦੇ ਹੁੰਦੇ ਆ।
ਹਾਂ ਨਾ ਕੋਈ ਨਾ ਭਾਈ, ਮੈਂ ਤਾਂ ਸਗੋਂ ਗੇੜਾ ਮਾਰ ਕੇ ਜਾਂਦੇ ਕੋ ਤੁਸੀਂ ਕਿਤੇ ਕੋਈ ਗਰਾਂ ਵਗ ਜਾਂਦੇ ਹੋਗੇ ਵੀ ਆਏ ਨਹੀਂ ਪਤਾ ਕੋਈ ਸਾਗ ਮਲ ਪੱਟ ਕੇ ਲੈ ਜੇ ਜਾਂ ਕੋਈ ਸਾਰੀਆਂ ਪਾਲਕ ਤੋੜ ਕੇ ਲੈ ਜੇ।
ਚੱਲ ਠੀਕ ਹੈ। ਹਾਂ ਐਂ ਤਾਂ ਤਾਈ ਮੈਨੂੰ ਪਤਾ ਤੂੰ ਹੀ ਰਾਖੀ ਰੱਖਦੀ ਐ, ਸਾਡੇ ਕੋਲ ਕਿਹੜਾ ਕੋਈ ਕੈਮਰਾ ਲੱਗਿਆ ਇੱਥੇ।
ਨਾ ਭਾਈ, ਕਿਹਨੇ ਭਾਈ ਚੋਰੀ ਕਰਨੀ ਹੈ, ਉਹਦਾ ਕੈਮਰੇ ਲੱਗਾ ਤੇ ਉਹ ਵੀ ਕਰ ਲੈਂਦਾ ਹੈਗਾ।
ਹਾਂ ਇਹ ਤਾਂ ਗੱਲ ਹੈਗੀ ਐ ਤਾਈ।
ਕੈਮਰਾ ਲੱਗਾ ਤੇ ਕਿਹੜਾ ਕੋਈ ਚੋਰੀ ਨਹੀਂ ਕਿਸੇ ਤੋਂ ਹੁੰਦੀ।
ਚੱਲ ਕਾਹਦੇ ਵਾਸਤੇ ਕੈਮਰਾ ਹੋਣਾ, ਸਬਜ਼ੀ ਤਾਂ ਸਾਂਝੀ ਹੁੰਦੀ ਐ, ਕੀ ਗੱਲ ਐ।
ਹੋਰ ਭਾਈ ਸਾਂਝੀ ਆ, ਚੱਲ ਕੋਈ ਨਾ, ਆ ਗਾਜਰਾਂ ਤਾਂ ਹੁਣ ਮਹੀਨਾ 20 ਦਿਨ ਹੈ, ਪੱਕ ਜਾਣਗੀਆਂ।
ਕੋਈ ਨਹੀਂ ਤਾਈ, ਲੈ ਜੀ ਗਾਜਰਾਂ ਦਾ ਕੀ ਐ।
ਕੋਈ ਨਾ ਭਾਈ, ਨਾ ਚੱਲ ਕੋਈ ਨਾ। ਭੂਜੇ ਮੈਂ ਕਿਤੇ ਉੱਤੋਂ ਲਾਉਂਦੀ ਕੁੱਪੀ ਜੀ ਫੜ ਲੈਂਦਿਆ ਤੇ ਮੈਂ ਤਾਂ ਚੋਰਨੀ ਆਹੋ ਗੱਲ ਵਾਂਗੂ ਚੋਰਨ ਵੱਜਦੀ। ਐ ਨਹੀਂ ਪਤਾ ਮੈਨੂੰ ਪੰਚਾਇਤ ਤੇ ਸਾਡੇ ਕਿੱਥੇ ਲੈ ਕੇ ਜਾਂਦੀ ਹਰਪ੍ਰੀਤ। ਇਹ ਤਾਂ ਨਾਲੇ ਉਹੀ ਗੱਲ ਵਾਂਗੂ ਬਾਹਲੀ ਭੈੜੀ ਆ ਹਰਪ੍ਰੀਤ, ਐ ਨਹੀਂ ਪਤਾ ਕਿੱਥੇ ਗੁੱਤ ਨਿਕਲੀ ਸੀ, ਕਿਤੇ ਮੈਨੂੰ ਕਿੱਥੇ ਫੜ ਕੇ ਲੈ ਕੇ ਜਾਂਦੀ। ਚੱਲ ਵਧੀਆ ਹੋ ਗਿਆ ਮੁੰਡਾ ਆ ਗਿਆ, ਮੈਂ ਤਾਂ ਗੱਲ ਹੀ ਟਾਲਤੀ ਵੀ ਮੈਂ ਤਾਂ ਹਰਪ੍ਰੀਤ ਕੋਲ ਗੱਲਾਂ ਕਰਨ ਆਈ ਸੀ 10 ਮਿੰਟ, ਜੇ ਕਿਤੇ ਮੈਂ ਉੱਤੋਂ ਫੜੀ ਜਾਂਦੀ ਫੇਰ ਮੈਂ ਕੀ ਗੱਲ ਬਣਾਉਂਦੀ।
ਆ ਪਤਾ ਨਹੀਂ ਕੌਣ ਬੋਲੀ ਜਾਂਦਾ, ਉਹ ਹਟਦੇ ਨਹੀਂ ਗਲੀਆਂ ਚੋਂ ਹੀ ਬੋਲਦੇ ਤੁਰੇ ਫਿਰਦੇ ਹੈਗੇ।
ਹਰਪ੍ਰੀਤ ਤੂੰ ਤਾਂ ਕੋਈ ਘਰਾੜੇ ਮਾਰੀ ਜਾਨੀ ਹੈਗੀ।
ਕੀ ਹੈ
ਉਹ ਟੂਟੀ ਦਾ ਕਦੋਂ ਦੀ ਆਈ, ਤੂੰ ਪਾਣੀ ਭਰ ਲਿਆ?
ਨਾ ਤੂੰ ਟੂਟੀ ਕਦੋਂ ਦੀ ਆਈ? ਤੈਨੂੰ ਕੌਣ ਕਹਿੰਦਾ?
ਮੈਨੂੰ ਤਾਈ ਦੱਸ ਕੇ ਗਈ ਐ, ਉਹਨਾਂ ਦਾ ਨਹੀਂ ਮੋਟਰ ਨਹੀਂ ਹੈਗੀ, ਬਗੈਰ ਮੋਟਰ ਤੋਂ ਟੂਟੀ ਆਈ ਜਾਂਦੀ ਐ। ਉਹ ਮੁੰਡਾ ਲੱਗਦਾ ਤੂੰ ਮੋਟਰ ਹੀ ਨਹੀਂ ਛੱਡੀ ਹੋਣੀ।
ਬੂ ਮੈਂ ਮਰ ਜਾ, ਮੈਂ ਤਾਂ ਆਖਿਆ ਮੈਨੂੰ ਟੂਟੀ ਦਾ ਖੜਕਾ ਸੁਣੂਗਾ, ਮੈਂ ਤਾਂ ਮਿੰਟ ਕੁ ਝਾੜੂ ਲਾਉਂਦੀ ਲਾਉਂਦੀ ਪੈ ਗਈ, ਢੂਹੀ ਦੁਖਣ ਲੱਗ ਗਈ, ਮੁੜ ਕੇ ਤੂੰ ਨਹੀਂ ਘਰੇ ਵੜਿਆ, ਮੈਨੂੰ ਤਾਂ ਫਿਰ ਪਤਾ ਹੀ ਨਹੀਂ ਲੱਗਿਆ।
ਨਾ ਮੇਰੀ ਗੱਲ ਸੁਣ ਲੈ, ਖੜਕੇ ਨੂੰ ਆਏ ਕਿਹੜਾ ਕੋਈ ਵੀ ਗੱਜੂਗਾ ਰੱਬ ਫਿਰ ਤੈਨੂੰ ਸੁਣੂਗਾ, ਟੂਟੀ ਦਾ ਖੜਕਾ ਕਿਹੜਾ ਸੁਣੂਗਾ?
ਭੱਜ ਕੇ ਲਿਆ ਮੋਟਰ ਛੱਡ। ਓ ਫਿਰ ਜਦੋਂ ਮੈਂ ਪੈ ਗਈ ਨਾ, ਤਾਈ ਕਿ ਤਾਂ ਬੰਦ ਹੋਈਆਂ ਮੋਟਰਾਂ ਤੇ ਜਾਂਦੀ, ਤਾਈ ਕਿ ਪਾਣੀ ਕਿੱਧਰੋਂ ਆ ਗਿਆ?
ਓਏ ਉਹੀ ਤਾਂ ਗੱਲ ਐ, ਤੂੰ ਖਿਆਲ ਨਹੀਂ ਕਰਦੀ।
ਤੂੰ ਐਂ ਕਰ,
ਟੂਟੀ ਥੱਲੇ ਮੈਂ ਤਾਂ ਬਾਲਟੀ ਧਰ ਦਿੰਦਾ ਹੁੰਨਾਗਾ, ਤੂੰ ਬਾਲਟੀ ਧਰੀ ਐ?
ਮੈਂ ਤਾਂ ਬਾਲਟੀ ਬੂਲਟੀ ਧਰਨੋਂ ਭੁੱਲ ਗਈ, ਮੇਰੇ ਤਾਂ ਦਿਮਾਗ 'ਚ ਨਹੀਂ ਆਈ। ਮੈਂ ਤੈਨੂੰ ਦੱਸਾਂ, ਖੜਾ ਹੋ ਜਾ, ਹੁਣ ਤਾਂ ਮੋਟਰ ਛੱਡਿਆ।
ਉਹ ਮੋਟਰ ਤਾਂ ਮੈਂ ਛੱਡਿਆ ਆਉਣਾ,
ਤੂੰ ਛੱਡ ਮੋਟਰ, ਮੈਂ ਦੇਖਦੀ ਆਂ। ਅਰੇ ਪਾਣੀ ਆ ਮੋਟਰ ਦੀ ਛੱਡ ਦੇ ਸੁੱਚ, ਪਾਣੀ ਤਾਂ ਉਹਦੀਆਂ ਆ ਜੂਗਾ ਉਹਨੇ। ਛੱਡ ਦੇ,
ਉਹ ਮੋਟਰ ਤਾਂ ਮੈਂ ਛੱਡਤੀ, ਚੱਕ ਲਿਆ ਪਾਣੀ,
ਛੱਡਤੀ, ਪਾਣੀ ਫੇਰ ਵੀ ਨਹੀਂ ਆਇਆ। ਆਹੋ ਕਦੇ ਟੂਟੀ ਨਾ ਬੰਦ ਬੰਦ ਪਈ ਹੋਵੇ, ਅੱਜ ਛੱਡੀ ਨਾ ਹੋਵੇ।
ਟੂਟੀ ਛੱਡੀ ਨਹੀਂ, ਟੂਟੀ ਬੰਦ ਪਈ ਹੋਊ, ਮੋਟਰ ਪਾਣੀ ਕਿਵੇਂ ਚੱਕੇ? ਤੇਰੇ ਤਾਂ ਉਹੀ ਕੰਮ ਨੇ ਤੇਰੇ ਤਾਂ।
ਫਿਰ ਚੱਲੀ ਜਾਂਦੇ, ਮੋਟਰ ਨਾ ਬੰਦ ਕਰੀ, ਮੈਂ ਟੂਟੀ ਆਫ ਕਰਦੀ ਆ। ਬੂ ਮੈਂ ਮਰ ਜਾ, ਆ ਕੀ ਕਿਹਨੇ ਕਰਿਆ?
ਆਹ
ਬੂ ਮੈਂ ਮਰ ਜਾ, ਟੂਟੀ ਕਿੱਥੋਂ ਆਵੇ?
ਟੂਟੀ ਤੇ ਆਹ ਕੀ ਚੜਾਇਆ ਪਿਆ ਹੈਗਾ?
ਲੈ
ਉਹ ਇਹਦਾ ਡੱਕੇ ਫਸਾਏ ਪਏ ਨੇ, ਨਾਲੇ ਵਿੱਚ ਨਾਲੇ ਡੱਕੇ ਫਸਾਏ ਪਏ ਨੇ।
ਹੈ
ਲੈ
ਕੱਢ ਦੇ ਫਿਰ, ਪਰੇ ਆਓ ਟੂਟੀ।
ਇਹਦਾ ਪੇਚ ਕਸ ਨਾਲ ਨਿਕਲਣਗੇ, ਦੇਖੀ ਲੈ ਆਹ ਲੀਰਾਂ ਹੀ ਆਹ ਕੀ ਫਸਾਇਆ ਪਿਆ ਹੈਗਾ।
ਇਹ ਤਾਂ ਗੁੱਦ ਜੀ, ਇਹ ਕੰਮ ਕਿਹਦਾ ਕਰਿਆ, ਕਿਹਨੇ ਇਹ ਕੀਤਾ? ਟੂਟੀ ਛੱਡ ਦੇ, ਪਾਣੀ ਤਾਂ ਆਪੇ ਆਉਣ ਲੱਗ ਜੂ।
ਕਿਹਨੇ ਕਿਹੜਾ ਕੰਮ ਕਰ ਗਿਆ ਇਹ?
ਟੂਟੀ ਤਾਂ ਹਟ ਗਈ ਫਿਰ।
ਟੂਟੀ ਤਾਂ ਹਟ ਗਈ, ਡੱਕੇ ਕਿੱਥੇ ਆਈ ਨਹੀਂ, ਡੱਕਾ ਤਾਂ ਇਹ ਤਾਂ ਵਿੱਚ ਜਾਲੀ ਐ।
ਜਾਲੀ ਐ ਇਹ?
ਆਹੋ, ਇਹ ਤਾਂ ਜਾਲੀ ਐ ਟੂਟੀ ਦੀ।
ਉਹ ਟੂਟੀ ਵੀ ਚੱਲ ਪਈ, ਟੂਟੀ ਆ ਕੇ ਹੀ ਹਟ ਗਈ।
ਲੈ ਪਾਣੀ ਤਾਂ ਦਾਇ ਡੁੱਲਣ ਲੱਗ ਜਾਂਦਾ ਇੱਥੇ ਜੇ ਮੋਟਰ ਚੱਲਦੀ ਵੀ ਹੋਵੇ। ਕਰ ਮੋਟਰ ਬੰਦ।
ਉਹ ਚੜਾਈ ਪਈ ਸੀ, ਕੁੱਪੀ ਚੜਾਈ ਪਈ ਸੀਗੀ।
ਮੋਟਰ ਮਚਾਏਗਾ। ਇਹ ਕਿੱਤਾ ਕੀ ਨਾ ਕਰਿਆ ਕਿਨੇ ਇਹ ਪਤਾ ਕਰ ਲੋ। ਕਿੱਥੇ ਸਿੱਟਤੀ ਉਹ ਕੁੱਪੀ ਜੀ? ਉਰੇ ਫੜਾ ਮੈਨੂੰ, ਮੈਂ ਖੋਜ ਕਰਾਂ ਇਹਦੀ।
ਕੁੱਪੀ ਆ ਮੈਂ ਇੱਥੇ ਹੀ ਛਿੜਤੀ ਸੀਗੀ, ਕਿਹਨੇ ਚੜਾਤੀ ਇਹ ਉੱਤੇ?
ਕਿਤੇ ਤੂੰ ਤਾਂ ਨਹੀਂ ਚੜਾ ਗਿਆ?
ਲੈ ਗੱਲਾਂ ਕਿਹੜੀਆਂ ਕਰਦੇ, ਮੈਂ ਤਾਂ ਉੱਠਣ ਸਾਰ ਪਹਿਲਾਂ ਗੇਟ ਮਗਰੋਂ ਖੋਲਦਾ, ਮੈਂ ਟੂਟੀ ਛੱਡਦਾ ਹੁੰਨਾਗਾ ਰੋਜ਼।
ਵੇ ਤੂੰ ਐ ਤਾਂ ਨਹੀਂ ਚੜਾ ਗਿਆ ਵੀ ਹਟਦੀ ਨਹੀਂ ਇਹ, ਲਾਈਟ ਮਚਾਈ ਜਾਂਦੀ ਰਹਿੰਦੀ ਐ।
ਆਹ ਪਈ ਆ ਕੁੱਪੀ ਜੀ, ਲੈ।
ਕਿੱਥੇ ਵੀ ਐ? ਨਹੀਂ, ਇਹ ਚ ਸਿੱਟਣ ਦੀ ਕੀ ਲੋੜ ਸੀ ਤੈਨੂੰ? ਇਹ ਜਿਹਾ ਕਿਹੜਾ ਆ ਗਿਆ ਇੱਥੇ ਜਿਹੜਾ ਇੱਥੇ ਕੁੱਪੀਆਂ ਚੜਾ ਗਿਆ? ਚੱਲ ਹੁਣ ਪਈ ਰਹਿਣ ਦੇ, ਫੇਰ ਨਿਕਲ ਜੂ।
ਪਤਾ ਨਹੀਂ ਕੌਣ ਜਿਹੜਾ ਆਹ ਪਈ ਐ, ਲੈ ਚੱਕ ਲੈ।
ਲਿਆ, ਨਿਕਲੀ ਨਹੀਂ?
ਲਿਕੜੀ ਇਹਨਾਂ ਦੇ ਵਿੱਚ ਪਈ ਐ, ਇੱਕ ਵਾਰ ਛੱਡਤੀ ਮੈਂ ਤਾਂ।
ਉਹ ਕੋਈ ਨਹੀਂ, ਉਹ ਤਾਂ ਫੇਰ ਕੱਢੀ ਜਾਊ, ਉਹ ਤਾਂ ਛੱਡ ਪਰੇ।
ਆਹ ਵੀ ਚੜਾਇਆ ਸੀ, ਲੈ ਰਬੜ ਰਿੰਗ ਜਾ।
ਮੈਂ ਤੈਨੂੰ ਦੱਸਾਂ ਨਾ, ਟੂਟੀ ਦਾ ਪਤਾ ਕਰ ਵੀ ਟੂਟੀ ਬੰਦ ਕਿਹੜਾ ਕਰਕੇ ਗਿਆ ਆਪਣੀ। ਮੇਰੀ ਤਾਂ ਸਾਰੀ ਤਾਂ ਟੈਂਕੀ ਖਾਲੀ ਪਈ ਆ, ਲੀੜਾ ਕੱਪੜਾ ਧੋ ਕੇ ਆਪਾਂ ਤੜਕੇ ਜਾਣਾ ਹੈਗਾ, ਪਾਣੀ ਕਿੱਥੋਂ ਆਊ?
ਉਹ ਕੱਲ ਨੂੰ ਪ੍ਰੋਗਰਾਮ ਤੇ ਜਾਣਾ, ਕੱਪੜੇ ਸਾਰੇ ਧੋਣ ਵਾਲੇ ਪਏ ਨੇ, ਬਾੜੀ ਰਮਾਉਣ ਵਾਲੀ ਪਈ ਹੈਗੀ।
ਟੂਟੀ ਤਾਂ ਇਹ ਤਾਈ ਦਾ ਕੰਮ ਹੈ ਫਿਰ, ਜਿਹੜੀ ਕਹਿੰਦੀ ਸੀ ਕਿ ਸਾਡੇ ਤੱਕ ਇਹ ਆਈ ਜਾਂਦੀ ਹੈ, ਤੁਹਾਡੇ ਆਉਂਦੀ ਨਹੀਂ। ਉਹਨਾਂ ਦੀ ਟੂਟੀ ਕਿੱਥੋਂ ਆ ਗਈ? ਉਹੀ ਬੰਦ ਕਰਕੇ ਗਈ ਹੈ।
ਤਾਈ ਵਾਲੇ ਮੈਨੂੰ ਇੱਥੇ ਟੱਕਰੀ ਸੀ, ਗਾਹਾਂ ਆ ਗਈ ਸੀ ਪਹਿਲਾਂ ਕਿ ਮੈਂ ਤਾਂ ਹਰਪ੍ਰੀਤ ਕੋਲੇ ਸੀ, ਹਰਪ੍ਰੀਤ ਅੱਗੇ ਪਈ ਐ। ਉਹ ਕਰਦੀ ਕੀ ਫਿਰਦੀ ਆਪਣੇ ਘਰੇ ਉਹ?
ਹੁਣ ਮੈਨੂੰ ਕੀ ਪਤਾ ਕੀ ਕਰਦੀ ਫਿਰਦੀ ਐ, ਮੈਨੂੰ ਤਾਂ ਟੱਕਰੀ ਨਹੀਂ ਉਹ ਜਮਾ। ਮੈਂ ਤਾਂ ਇੱਥੇ ਝਾੜੂ ਲਾ ਕੇ ਫਿਰ ਮੈਂ ਪੈ ਗਈ ਮਿੰਟ ਕਾ, ਉਹ ਤਾਂ ਮੇਰੇ ਪਈ ਤੋਂ ਟੂਟੀ ਆ ਗਈ, ਮੇਰੇ ਪਈ ਤੋਂ ਬੰਦ ਕਰਕੇ ਗਈ ਹੈ ਫਿਰ ਉਹ।
ਪੁੱਛ ਕੇ ਆ ਫਿਰ ਉਹਨਾਂ ਦੇ, ਤੂੰ ਐ ਪਤਾ ਕਰ ਵੀ ਟੂਟੀ ਸੱਚਮੁੱਚ ਹੀ ਹੈ ਕਿ ਕੀ ਗੱਲ ਬਣੀ ਹੈ।
ਹਾਂ, ਮੈਂ ਜਾਣੀ ਆ, ਮੈਂ ਤਾਈ ਕੇ ਘਰੇ ਜਾ ਕੇ ਆਉਣੀ ਆ। ਹੋਰ ਤਾਂ ਫਿਰ ਕੋਈ ਆਪਣਾ ਇਹੋ ਜਿਹਾ ਬੰਦਾ ਹੀ ਨਹੀਂ ਜਿਹੜਾ ਆਪਣੀ ਟੂਟੀ ਬੰਦ ਕਰੂਗਾ। ਆਪਣੇ ਪਾਣੀ ਆ ਜੇ, ਤਾਈ ਕੇ ਨਹੀਂ ਜਾਂਦਾ ਹੁੰਦਾ, ਜੋ ਆਪਾਂ ਮੋਟਰ ਬੰਦ ਕਰ ਦਈਏ ਫਿਰ ਜਾਂਦਾ।
ਉਹ ਤੂੰ ਗੱਲ ਦਾ ਪਤਾ ਤਾਂ ਕਰਿਆ, ਐਵੇਂ ਨਾ ਸ਼ੱਕ ਕਰਿਆ ਕਰ।
ਸ਼ੱਕ ਕਿਵੇਂ ਨਾ ਕਰਾਂ?
ਹਾਂ,
ਸ਼ੱਕ ਤਾਂ ਮੈਨੂੰ ਤਾਈ ਤੇ ਆ, ਮੈਂ ਤੈਨੂੰ ਦੱਸਾਂ, ਤਾਈ ਨੂੰ ਤਾਂ ਮੈਂ ਸਵਾਰ ਕੇ ਖਿੱਚੂ ਅੱਜ।
ਤੂੰ ਪਤਾ ਕਰਕੇ ਆ।
ਜਾਨੀ ਆ ਮੈਂ ਹੁਣੀ ਜਾਨੀ ਆ ਤਾਈ ਕੇ ਘਰੇ।
ਮੈਨੂੰ ਤਾਂ ਲੱਗਦਾ ਨਾ ਅੱਜ ਤਾਂ ਉਹ ਜਮਾ ਹਰਪ੍ਰੀਤ ਪਾਣੀ ਕੰਨੀਓ ਰਹਿ ਜੂਗੀ। ਨਾਲੇ ਉਹ ਤਾਂ ਜਮਾ ਨਾ ਸਾਰੇ ਬਣਾਈ ਉਦੋਂ ਕਦੋਂ ਮੈਂ ਚੜਾ ਕੇ ਜੇ ਗਈ ਆ, ਉਹਦਾ ਪਿੱਠ ਜੀ ਕਰੀ ਬੈਠੀ ਸੀ ਬਾਹਰ ਕੰਨੀ, ਕਦੋਂ ਮੈਂ ਕੁੱਪੀ ਜੀ ਚੜਾ ਕੇ ਗਈ ਆ, ਮੈਨੂੰ ਆ ਲੱਗਦਾ ਪਾਣੀ ਵੀ ਉਹਨੇ ਸਾਰਾ ਡੋਲਤਾ ਹੋਊ।
ਕਿਹਨੇ ਤਾਈ ਪਾਣੀ ਡੋਲਤਾ?
ਮੈਂ ਤਾਂ ਭਾਈ ਐਂ ਗੱਲ ਕਰਦੀ ਆ, ਮੈਂ ਕਿਹਾ ਮੇਰੀ ਨੂੰਹ ਨੇ ਨਾ ਸਾਰਾ ਪਾਣੀ ਡੋਲਤਾ, ਤਾਂ ਲੀੜੇ ਧੋ ਧੋ ਨਾ ਸਾਰਾ ਪਾਣੀ ਮੁਕਾਤਾ। ਹੋਰ ਜਮਾ
ਅੱਛਾ, ਨਾ ਤੁਹਾਡੇ ਟੂਟੀ ਆ ਗਈ।
ਸਾਡੇ ਟੂਟੀ ਆ ਗਈ ਭਾਈ, ਆਈ ਤਾਂ ਥੋੜੀ ਜਿਹੀ ਆਈ ਆ, ਬਾਹਲੀ ਤਾਂ ਕਾਹਨੂੰ ਆਈ ਆ ਖੈਰ।
ਤਾਈ ਚਲਾਕੀਆਂ ਜਿਹੀਆਂ ਛੱਡ ਦੇ, ਮੈਂ ਤੈਨੂੰ ਦੱਸਾਂ। ਮੈਨੂੰ ਐਂ ਦੱਸ ਪਹਿਲਾਂ, ਸਾਡੀ ਟੂਟੀ ਬੰਦ ਤੂੰ ਕਰਕੇ ਗਈ ਆਂ?
ਵੀ ਮੈਂ ਤਾਂ ਬੰਦ ਕਰਕੇ ਗਈ ਆਂ, ਕੋਈ ਜਵਾਕ ਕੋਈ ਕਰ ਗਿਆ ਹੋਊਗਾ, ਕੋਈ ਚੌੜ ਕਰਦਾ ਕਰਦਾ ਕੁਛ ਕਰ ਗਿਆ ਹੋਊਗਾ, ਮੈਨੂੰ ਕੀ ਪਤਾ ਹੈਗਾ।
ਨਾ ਜਵਾਕ ਨੂੰ ਕੀ ਪਤਾ ਵੀ ਇਹਨਾਂ ਦੀ ਟੂਟੀ ਤੇ ਰਬੜ ਚੜਾਉਣੀ ਹੈ, ਉੱਤੇ ਥੱਲੇ ਕਾਲੀ ਰਬੜ ਚੜਾ ਕੇ ਉੱਤੇ ਨਾ ਖੋਪੇ ਵਾਲੀ ਸੀਸੀ ਵੱਢ ਕੇ ਉਹ ਚੜਾਈ ਸੀ। ਇਹ ਤੇਰੀਆਂ ਬੇਅੰਤਾਂ, ਮੈਂ ਤੈਨੂੰ ਦੱਸਾਂ, ਮੰਨ ਜਾ ਸਿੱਧੀ ਸਿੱਧੀ।
ਭਾਈ ਮੇਰੀਆਂ ਕੀ ਬਿਆਨਤਾਂ ਨੇ ਹਰਪ੍ਰੀਤ, ਸਾਡਾ ਰੋਜ਼ ਦੇ ਕੰਮ ਆਏ ਆਂਗਾ ਟੂਟੀ ਦਾ, ਕਿਤੇ ਆ ਜਾਂਦੀ ਆ ਕਿਤੇ ਆਉਂਦੀ ਨਹੀਂ, ਤੁਹਾਡੇ ਦੇ ਕਿੰਨੀ ਆ ਜਾਂਦੀ ਹੈਗੀ।
ਕਿੰਨੀ ਕਿੱਥੇ ਆ ਜਾਂਦੀ ਹੈ? ਸਾਡੀਆਂ ਤਾਂ ਸਾਰੀਆਂ ਟੈਂਕੀਆਂ ਖਾਲੀ ਪਈਆਂ।
ਫਿਰ ਸਾਡੇ ਅੱਜ ਹੀ ਨਹੀਂ ਆਈ ਹੋਣੀ ਭਾਈ, ਮੈਨੂੰ ਕੀ ਪਤਾ ਫਿਰ ਕਿਉਂ ਨਹੀਂ ਆਈ ਤੁਹਾਡੇ।
ਤੇ ਜਦੋਂ ਸਾਰੇ ਪਿੰਡ ਨੇ ਪਾਣੀ ਭਰ ਲਿਆ, ਫਿਰ ਸਾਡੇ ਕਿਉਂ ਨਹੀਂ ਆਈ? ਸਾਡੀ ਟੂਟੀ ਕਿੱਧਰ ਗਈ? ਸਾਡੀ ਟੂਟੀ ਬੰਦ ਕਰ ਗਈ ਤੂੰ। ਸਿੱਧੀ ਸਿੱਧੀ ਮੰਨ ਜਾ ਤਾਈ ਵੀ ਹਾਂ ਮੈਂ ਬੰਦ ਕਰੀ ਐ। ਸਾਡੇ ਨਾ ਤਾਂ ਕੋਈ ਜਵਾਕ ਨਿਆਣਾ ਘਰ 'ਚ ਐ ਤੇ ਨਾ ਹੀ ਸਾਡੇ ਕਿਸੇ ਦਾ ਜਵਾਕ ਆਉਂਦਾ ਹੈ। ਜਵਾਕ ਵੀ ਫਿਰ ਜੇ ਕਰਕੇ ਗਏ ਹੋਣਗੇ ਤਾਂ ਸੋਡੇ ਕਰਕੇ ਗਏ ਹੋਣਗੇ।
ਜਵਾਕ ਸਾਡੇ ਨਹੀਂ ਕਰਕੇ ਗਏ, ਕਰਕੇ ਤਾਂ ਗਈਆਂ ਭਾਈ ਮੈਂ। ਸਾਡੇ ਨਹੀਂ ਸੀ ਪਾਣੀ ਜਮਾ ਘੁੱਟ ਵੀ ਹਰਪ੍ਰੀਤ ਪੀਣ ਨੂੰ ਤੇ ਨਾ ਕੋਈ ਨਾ ਨਹਾਉਣ ਨੂੰ, ਤੇ ਮੈਂ ਕਰ ਗਈ ਸੀ ਬੰਦ। ਮੈਂ ਆਖਿਆ ਚੱਲ ਕੋਈ ਨਾ, ਇੰਨੇ ਆਪਣੇ ਪਾਣੀ ਚੜ ਜੂਗਾ ਤਾਂ।
ਨਹੀਂ ਤਾਈ ਕੇ ਮਾੜੀ ਮੋਟੀ ਤਾਂ ਸੰਗ ਮੰਨ ਲੈਂਦੀ, ਬੰਦ ਕਰਨ ਦੀ ਕੀ ਲੋੜ ਸੀ? ਤੂੰ ਮੈਨੂੰ ਐ ਕਹਿ ਦਿੰਦੀ ਵੀ ਭਾਈ ਤੂੰ ਬਾੜੀ 'ਚ ਨਾ ਲਾਇਓ, 10 ਮਿੰਟ ਟੂਟੀ ਛੱਡ ਦੇ ਸਾਡੇ ਹੈਂ।
ਤੇ ਮੈਂ ਆਖਿਆ ਚੱਲ ਇੰਨੇ ਮੈਂ ਕਿਹਾ ਪਤਾ ਲੱਗ ਜੂ ਹਰਪ੍ਰੀਤ ਨੂੰ ਵੀ ਨਾਲੀਆਂ 'ਚ ਪਾਣੀ ਜਾਈ ਜਾਂਦਾ। ਮੈਂ ਕਿਹਾ ਵੀ ਟੂਟੀ ਆ ਰਹੀ ਹੈਗੀ। ਮੈਂ ਕਿਹਾ ਚੱਲ ਇੰਨੇ ਮੈਂ ਕਿਹਾ ਸੀਸੀ ਜੋ ਲਾ ਲੂਗੀ। ਤੂੰ ਫਿਰ ਮੁੜ ਕੇ ਭਾਈ ਖਿਆਲ ਹੀ ਨਹੀਂ ਕਰਿਆ। ਮੈਂ ਲਾਉਣ ਵੀ ਆਈ ਸੀ।
ਨਾ ਮੈਨੂੰ ਸੁਪਨਾ ਆਉਂਦਾ ਸੀ ਵੀ ਸੀਸੀਆਂ ਤੂੰ ਲਾ ਕੇ ਗਈ ਐ।
ਮੈਂ ਤਾਂ ਲਾਉਣ ਆਈ ਸੀ, ਤੂੰ ਪਈ ਸੀ ਸਾਹਮਣੇ, ਮੈਂ ਡਰ ਗਈ ਤਾਂ ਇੱਥੋਂ।
ਅੱਛਾ, ਉਦੋਂ ਤਾਂ ਤੂੰ ਮੈਥੋਂ ਡਰ ਗਈ ਤੇ ਹੁਣ ਨਹੀਂ ਤੂੰ ਮੈਥੋਂ ਡਰਦੀ ਜਿਹੜੀ ਨੇ ਸਿੱਧੀ ਮੰਨ ਗਈ। ਤਾਈ ਇਹ ਗੱਲ ਨਾ ਅੱਜ ਜਾ ਕੇ ਪੰਚਾਇਤ 'ਚ ਨਿਬੜੂਗੀ। ਆ ਜਾ ਸਰਪੰਚ ਦੇ ਘਰੇ ਚੱਲ ਮੇਰੇ ਨਾਲ।
ਭਾਈ ਪੰਚਾਇਤ ਦੇ ਜਾਣ ਵਾਲੀ ਕੀ ਗੱਲ ਹੈ ਪਾਣੀ ਪਿੱਛੇ?
ਹਾਂ, ਸਰਪੰਚ ਦੇ ਲੈ ਕੇ ਜਾਊਂ ਮੈਂ ਤੈਨੂੰ ਦੱਸਾਂ।
ਲੈ ਕੇ ਸਰਪੰਚ ਦੇ ਲੈ ਕੇ ਜਾਊਂਗੀ ਐਡੀ ਕਿੱਡੀ ਨਾ
ਹਾਂ, ਤੂੰ ਦੇਖਦੀ ਜਾ ਜਿਹੜਾ ਤੈਂ ਕਿੱਤਾ ਕਰੇ ਨਾ। ਮੈਨੂੰ ਐਂ ਦੱਸ, ਤੈਨੂੰ ਸਾਡੇ ਉਹ ਰਬੜ ਲਾਉਣ ਦੀ ਕੀ ਲੋੜ ਸੀ?
ਕੋਈ
ਮੈਂ ਤੁਹਾਡੇ ਕਦੇ ਰਬੜ ਲਾਉਣ ਗਈ ਆਂ ਤੁਹਾਡੀ ਟੂਟੀ ਮੂਹਰੇ?
ਨਾ ਭਾਈ ਲੋੜ ਫਿਰ ਕੀ ਕਰੀਏ, ਕਦੇ ਪਾਣੀ ਭਾਈ ਤੁਸੀਂ ਸਾਡੇ ਜਾਣ ਹੀ ਨਹੀਂ ਦਿੰਦੇ।
ਨਾ ਫਿਰ ਪੈਸੇ ਲਾਓ, ਮੋਟਰ ਲਿਆ ਕੇ ਲਾਓ। ਲੋਕਾਂ ਦੀਆਂ ਤੂੰ ਟੂਟੀਆਂ ਬੰਦ ਕਰਦੀ ਫਿਰਦੀ ਐ, ਆਪ ਤੁਸੀਂ 2 ਰੁਪਏ ਮੋਟਰ ਤੇ ਨਹੀਂ ਲਾ ਸਕਦੇ।
ਕੀ ਕਰੀਏ, ਜੇ 2 ਰੁਪਈਏ ਹੋਣਗੇ ਫੇਰ ਹੀ ਲਾਵਾਂਗੇ, ਫੇਰ ਹੀ ਕੋਈ ਅਸੀਂ ਮੋਟਰ ਲਿਆਵਾਂਗੇ। ਹਜੇ ਪੈਸੇ ਹੈ ਹੀ ਨਹੀਂ ਗੇ, ਚੱਲ ਕੋਈ ਨਾ ਲਿਆਵਾਂਗੇ।
ਤੇ ਫਿਰ ਲੈ ਆਇਓ, ਫਿਰ ਦੂਜਿਆਂ ਦੀਆਂ ਟੂਟੀਆਂ ਕਾਹਤੋਂ ਬੰਦ ਕਰਦੀ ਐ? ਮੈਂ ਤੈਨੂੰ ਦੱਸਾਂ, ਆ ਜਾ ਭਾਈ ਚੱਲ।
ਭਾਈ ਤੈਨੂੰ ਤਾਂ
ਮੈਂ ਤੈਨੂੰ ਦੱਸਾਂ, ਮੈਂ ਤਾਂ ਗਲਤੀ ਮਨਾਉਂਗੀ, ਗਲਤੀ ਮੰਨ। ਤੇ ਨਾਲੇ ਐਂ ਕਰ, ਜਿਹੜਾ ਤਾਂ ਪਾਣੀ ਭਰਿਆ ਨਾ ਢੋਲ ਲੈ ਕੇ ਤੋਰਦੀਆਂ ਉਹਨੂੰ ਰੇੜੀ 'ਚ ਧਰ ਕੇ ਮੋਟਰਸਾਈਕਲ ਵਾਲੀ 'ਚ ਜਿੰਨਾ ਪਾਣੀ ਭਰਿਆ ਸਾਰਾ ਚੱਕ ਕੇ ਲਿਆਵਾਂਗੇ। ਹਾਂ,
ਇੰਨਾ ਪਾਣੀ ਅਸੀਂ ਕਿਹੜਾ ਭਰਿਆ, ਤਾਂ ਲੀੜਾ ਕੱਪੜਾ ਧੋ ਲਿਆ ਤੇ ਬਸ ਪਸ਼ੂ ਨਵਾ ਤੇ। ਹੁਣ ਇੰਨਾ ਪਾਣੀ ਸਾਡੇ ਕਿੱਥੇ ਆ? ਤਾਂ ਵਾਲੀ ਟੈਂਕੀ 'ਚ ਮੋਟਰ ਦਾ ਪਾਣੀ ਆਂਗਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਟੂਟੀ ਦਾ ਪਾਣੀ ਚਾਹੀਦਾ, ਭਾਵੇਂ ਕਿਸੇ ਦੇ ਘਰੋਂ ਢੋਲ ਭਰਾਈ, ਭਾਵੇਂ ਸਾਨੂੰ ਸੂਏ ਤੋਂ ਲਿਆ ਕੇ ਦਿਓ, ਟੂਟੀ ਦਾ ਪਾਣੀ ਚਾਹੀਦਾ। ਕੱਲ ਨੂੰ ਜਾਣਾ ਸੀ ਪ੍ਰੋਗਰਾਮ ਤੇ। ਮੈਂ ਤੈਨੂੰ ਇੱਕ ਵਾਰੀ ਕਹਿਣਾ, ਹੁਣ ਜਾਂ ਤਾਂ ਪੰਚਾਇਤ ਚ ਨਿਬੜੂ ਤੇ ਜਾਂ ਫਿਰ ਪਾਣੀ ਦੇ ਦੇ, ਇੱਕ ਪਾਸਾ ਕਰ ਲਾ। ਆ ਜਾ ਘਰੇ ਚੱਲ ਮੇਰੇ ਨਾਲ।
ਇੱਕ ਭਾਈ ਪਾਣੀ ਦੇ ਦੇ। ਤੈਨੂੰ ਤਾਂ ਨਾ ਅੱਜ ਹੀ ਨੀ ਭਾਈ ਟੂਟੀ ਆਈ, ਤੈਨੂੰ ਤਾਂ ਅੱਜ ਹੀ ਗੁੱਸਾ ਹੋ ਗਿਆ।
ਹਾਂ,
ਅੱਜ ਹੀ ਦੇਖ ਤੈਨੂੰ ਆਏ ਦੁੱਖ ਹੋ ਗਿਆ ਵੀ ਸਾਡੇ ਟੂਟੀ ਨਹੀਂ ਆਈ, ਤੇ ਸਾਡੇ ਰੋਜ਼ ਦਾ ਹੀ ਨਹੀਂ ਆਉਂਦਾ।
ਪਰ ਮੈਂ ਤੁਹਾਡੀ ਬੰਦ ਕਰਨਾ ਹੀ ਆ ਕਦੇ ਟੂਟੀ?
ਬੰਦ ਫੇਰ ਤੂੰ ਭਾਈ ਟੂਟੀ ਦੇ ਬਾੜੀਆਂ ਰਮਾ ਲਈਆਂ।
ਗਲਤੀ ਐ, ਗਲਤੀ ਕੀਤੀ ਐ ਤੂੰ, ਟੂਟੀ ਬੰਦ ਕਰਕੇ ਗਈ ਆਂ। ਮੈਂ ਤੈਨੂੰ ਦੱਸਾਂ, ਹਰਕਤਾਂ ਜਿਹੜੀਆਂ ਕਰੀਆਂ ਨਾ, ਇਹ ਸੱਤ ਚ ਹੀ ਨਿਬੜਨਗੀਆਂ ਜਾ ਕੇ। ਹੁਣ ਆ ਜਾ।
ਸੱਥ ਦੀ ਜਾਣ ਵਾਲੀ ਭਾਈ ਮੈਂ ਤਾਂ ਕਿਤੇ ਸਾਨੂੰ ਸੱਥ ਚ ਲਗਾਈ ਨਹੀਂ ਵੀ ਤੁਸੀਂ ਭਾਈ ਬਾੜੀ ਕਿਉਂ ਬੰਦ ਕਰ ਦਿਓ।
ਹਾਂ, ਆ ਜਾ, ਆ ਜਾ, ਇੱਧਰ ਆ ਜਾ। ਮੈਂ ਬੋਲ ਮਾਰਦੀ ਨੂੰ। ਉਰੇ ਆ, ਇੱਧਰ ਆ, ਕਿੱਧਰ ਭੱਗ ਗਿਆ? ਆ ਉਰੇ ਆ,
ਕੀ ਗੱਲ ਹੋ ਗਈ?
ਇੱਧਰ ਆ ਜਾ। ਗੱਲ ਦਾ ਪਤਾ ਲੱਗ ਜੂ ਤੈਨੂੰ ਵੀ, ਫਿਰ ਤੂੰ ਕਹਿ ਦੇਣਾ ਕਿ ਤਾਈ ਨਾਲ ਤੂੰ ਐਵੇਂ ਐਵੇਂ ਲੜਦੀ ਐ ਬਗੈਰ
ਮੈਂ ਭਾਈ
ਤਾਈ ਕਹਿੰਦੀ ਆ ਵਿਚਾਰੀ, ਤਾਈ ਨੇ ਮੈਨੂੰ ਦੱਸਿਆ ਸੀਗਾ
ਗੱਲ ਤੋਂ।
ਕੀ ਭਾਈ ਬੰਦ ਕਰ ਗਈ?
ਵੀ ਟੂਟੀ ਆ ਗਈ।
ਮੈਂ ਆਖਿਆ ਸਾਡੇ ਪਾਣੀ ਚੜ ਜੂਗਾ। ਮੈਂ ਆਖਿਆ ਮੈਂ ਇੱਥੇ ਜੇ ਟੂਟੀ ਬੰਦ ਕਰ ਗਈ ਸੀ। ਮੈਂ ਕਿਹਾ ਇੰਨੇ ਸਾਨੂੰ ਪਤਾ
ਤੇਰਾ ਭਲਾ ਹੋ ਜੇ ਤਾਈ।
ਜਿਹੜੀ ਰਾਬੜ ਮੂਹਰੋਂ ਕੱਢੀ ਐ ਨਾ, ਤਾਈ ਲਾ ਕੇ ਗਈ ਸੀ।
ਲੱਗ ਜੂਗਾ।
ਆ ਦੇਖ ਲੈ, ਆ ਪਿਆ ਸਬੂਤ।
ਤਾਈ ਤੂੰ ਸਿਆਣੀ ਬਿਆਣੀ ਆਈਆਂ ਹੀ ਹਰਕਤਾਂ ਕਰੀਦੀਆਂ ਹੁੰਦੀਆਂ ਆਹ ਤੇ ਇਹਦੇ ਵਿੱਚ ਸਿੱਟੀ।
ਕੁੱਪੀ ਤਾਂ ਪਤਾ ਨਹੀਂ ਕਿੱਧਰ ਸੁੱਟਤੀ, ਕਿੱਧਰ ਗਈਆਂ ਰਬੜਾਂ ਨੀਆਂ, ਕਿੱਧਰ ਮਾਰੀਆਂ।
ਹਰਕਤਾਂ ਨਹੀਂ ਪੁੱਤ ਮੈਂ ਕਰੀਆਂ, ਮੈਂ ਆਖਿਆ ਇਹਨੇ ਸਾਡੇ ਪਾਣੀ ਵਗ ਜੂਗਾ ਤੇ ਮੈਂ ਕਿਹਾ ਤੁਹਾਡੇ ਨੀਵਾਂ ਤੁਹਾਡੇ, ਮੈਂ ਕਿਹਾ ਊਈਂ ਚੜ ਜੂ ਮੋਟਰ ਦਾ ਕਰਕੇ।
ਆ ਦੇਖ ਲੈ। ਹਾਂ
ਤਾਈ ਤੂੰ ਸਾਨੂੰ ਪਹਿਲਾਂ ਦੱਸਦੀ, ਅਸੀਂ ਨਾ ਟੂਟੀ ਬੰਦ ਰੱਖ ਲੈਂਦੇ 2 ਮਿੰਟ, ਤੁਹਾਡੇ ਪਾਣੀ ਵਗ ਜਾਂਦਾ ਫੇਰ ਮੋਟਰ ਛੱਡ ਲੈਂਦੇ।
ਦੇਖ ਦੇਖ, ਮੈਂ ਤੈਨੂੰ ਦੱਸਾਂ
ਅਸੀਂ ਤਾਂ ਸਾਰੀ ਬਾੜੀ ਰਮਾਉਣੀ ਸੀ, ਕੱਲ ਨੂੰ ਅਸੀਂ ਪ੍ਰੋਗਰਾਮ ਤੇ ਜਾਣਾ, ਅਸੀਂ ਸਾਰੇ
ਨਾ ਤੁਸੀਂ ਭਾਈ
ਟੈਂਕੀਆਂ ਪਈਆਂ ਖਾਲੀ, ਮੈਂ ਤਾਂ ਗੇਟ ਲਾਉਂਗੀ ਨਾ ਚਿਰ ਜਿੰਨਾ ਚਿਰ ਤਾਈ
ਕੱਪੜੇ ਧੋਣ ਵਾਲੇ ਪਏ ਸੀਗੇ।
ਨਾ ਤੁਸੀਂ ਭਾਈ ਖਿਆਲ ਕਰ ਲੈਂਦੇ, ਤੁਹਾਨੂੰ ਐਡੀ ਕੁੱਪੀ ਨਹੀਂ ਭਾਈ ਦਿੱਸੀ ਚੜੀ ਹੋਈ ਉਹ ਤੇ ਟੂਟੀ ਤੇ।
ਪਾਣੀ ਨਹੀਂ ਦਿੰਦੀ।
ਉਹ ਤਾਈ ਇਹਦਾ ਆਰਾਮ ਨਾਲ ਪੈ ਗਈ ਵੀ ਉੱਥੇ ਮੈਨੂੰ ਖੜਕਾ ਸੁਣੂਗਾ ਕਿਤੇ ਪਾਣੀ ਦਾ।
ਸੰਗ ਤੂੰ ਮੰਨ, ਮੈਂ ਤੈਨੂੰ ਦੱਸਾਂ, ਵਿੱਚ ਆਏ ਨਾ ਬੋਲ ਫਾਲਤੂ ਗੱਲਾਂ ਤੇ। ਤਾਈ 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 ਨਾ ਕੋਈ ਰਿਸ਼ਤਾ ਨਹੀਂ ਰਿਹਾ ਹੁਣ। ਤਾਈ ਤਾਂ ਹੁਣ ਨਾ ਸਰਪੰਚ ਨੂੰ ਲਿਆ ਸੱਦ ਕੇ ਇੱਥੇ ਘਰੇ ਬਾਹੂੰ ਤਾਈ ਨੂੰ।
ਦੇਖ ਲੈ ਭਾਈ ਪਾਣੀ ਪਿੱਛੇ ਦੇਖ ਲੈ ਭਾਈ, ਦੇਖ ਲੈ ਕੀ ਕੀ ਗੱਲਾਂ
ਹਾਂ
ਉਹ ਤਾਈ ਫਿਰ ਅਸੀਂ ਪਾਣੀ ਬਿਨਾਂ ਹੁਣ
ਕਰਦੀ ਆ।
ਹੈ ਮੈਨੂੰ ਐ ਦੱਸ, ਸਾਡੀ ਤਾਂ ਆਹ ਟੈਂਕੀ ਵੀ ਸਾਡੀ ਖਾਲੀ ਪਈ ਐ, ਉਹ ਟੈਂਕੀ ਵੀ ਸਾਡੀ ਖਾਲੀ ਪਈ ਐ, ਤਾਂ ਵਾਲੀ ਵੀ ਖਾਲੀ ਐ, ਪਾਣੀ ਕਿੱਥੋਂ ਲੈ ਗਿਆ?
ਕਿਵੇਂ ਕਰਾਂਗੇ? ਅਸੀਂ ਪਾਣੀ ਕਿੱਥੋਂ ਲਿਆਵਾਂਗੇ? ਵਾਲਾ ਪਾਣੀ ਵੀ ਨਹੀਂ ਹੈਗਾ ਸਾਡੇ ਘਰੇ ਤਾਂ, ਆਹ ਸਾਰੀ ਖਾਲੀ ਪਈ ਗੱਲ
ਕੋਈ ਨਾ ਭਾਈ, ਹੁਣ ਤਾਂ ਸਿਆਲ ਦੀ ਰੁੱਤ ਆ, ਹੁਣ ਤਾਂ ਇੱਕ ਤੋੜਾ ਤੁਹਾਨੂੰ ਵਾਧੂ ਆ ਪੀਣ ਨੂੰ ਪਾਣੀ ਦਾ, ਕੀ
ਤੇ ਪਰ ਤੂੰ ਇੱਕ
ਤਾਈ ਇਹਦਾ ਮਤਲਬ ਅਸੀਂ ਨਹਾਉਣਾ
ਕਰਨਾਗਾ?
ਤੂੰ ਤੜਾ ਉਰੇ ਲੈ ਜਾਂਦੀ
ਨਹੀਂ ਹੈਗਾ ਸਿਆਲ 'ਚ, ਅਸੀਂ ਨਾ ਨਹਾਈਏ।
ਹਾਂ ਨਾ ਹੁਣ ਤੁਹਾਡੇ ਜਿਹਾ ਹੈਗਾ ਭਾਈ, ਉਹ ਦੂਜੀ ਮੋਟਰ ਦਾ ਭਰ ਲਓ।
ਤੂੰ ਸਾਰਾ ਪਾਣੀ ਨੇ ਬੇਲਾ ਕਰਤਾ, ਪਹਿਲਾਂ ਕੱਪੜੇ ਕੁੱਪੜੇ ਧੋ ਲਏ, ਸਾਡੇ ਤਾਂ ਭੋਰਾ ਵੀ ਪਾਣੀ ਦਾ ਨਹੀਂ ਹੈਗਾ।
ਨਾ। ਤੂੰ ਤਾਂ ਕਹਿੰਦੀ ਕਿ ਤਾਂ ਵਾਲੀ ਪਾਣੀ ਮੈਨੂੰ ਪਸੰਦ ਨਹੀਂ ਮੋਟਰ ਦਾ। ਸਾਡੀ ਮੋਟਰ ਦਾ ਤਾਂ ਚੰਗਾ ਭਲਾ ਪਾਣੀ ਹੈ, ਸਾਡੀ ਮੋਟਰ ਦਾ ਨੂਣ ਵਰਗਾ ਪਾਣੀ ਹੈ। ਚੁੱਪ ਕਰਕੇ ਨਾ ਢੋਲ ਪਾਣੀ ਦਾ ਦੇ ਦੇ, ਮੈਂ ਤੈਨੂੰ ਨਾ ਢੋਲ ਟੈਂਕ ਉਹ ਚ ਧਰ ਕੇ ਲੈ ਜਾ ਗੱਡੀ ਚ, ਤੇ ਨਹੀਂ ਸਰਪੰਚ ਤੇ ਗੱਲ ਨਿਬੜੂਗੀ।
ਤਾਈ ਫਿਰ ਮੈਂ ਰੇੜੀ ਲਿਆਉਣਾ ਗਾ, ਢੋਲ ਧਰਦਾ ਤੁਹਾਡੇ ਭਰ ਲਿਆਉਂਗਾ
ਹਾਂ ਹਾਂ,
ਮੈਂ ਕੋਈ ਨਾ ਭਾਈ, ਅੱਧਾ ਕੁ ਲਿਆ ਕੇ ਕਰ ਲਈ ਭਾਈ, ਹੋਰ ਕੀ ਹੈ।
ਪਾਣੀ ਪੀਣ ਜੋਗਾ ਫਿਰ।
ਅੱਧਾ ਅੱਧਾ ਕੋਈ ਨਹੀਂ, ਭਰ ਕੇ ਲਿਆਵਾਂਗੇ। ਮੈਂ ਤੈਨੂੰ ਦੱਸਾਂ, ਐ ਕਰ ਘਰੇ ਚੱਲ, ਨਾਲ ਮੈਂ ਆਉਣੀ ਆ ਢੋਲ ਲੈ ਕੇ ਇਹਦੇ।
ਸਵੇਰੇ ਆ ਜੂਗੀ, ਸਵੇਰੇ ਆ ਜੂ ਟੂਟੀ, ਕੋਈ ਨਾ।
ਹਾਂ ਕੋਈ ਨਹੀਂ, ਸਵੇਰੇ ਤਾਂ ਤੂੰ ਦੇਖਦੀ ਆਈ ਭਰਨ ਦਿਓ ਤੈਨੂੰ।
ਹਾਂ
ਜੇ ਹੁਣ ਬੂੰਦ ਵੀ ਪਾਣੀ ਦੀ ਛੱਡਤੀ ਨਾ, ਦੇਖ ਲੈ ਬਾੜੀ ਰਮਾਇਆ ਕਰੂੰ, ਜਮਾ ਨਹੀਂ ਛੱਡਦੀ। ਅੱਗੇ ਮੈਂ ਬੰਦ ਕਰ ਲਾਂਦੀ ਸੀ।
ਦੇਖ
ਹਾਂ
ਚੱਲ ਕੋਈ ਨੀ ਤਾਈ,
ਲੈ ਅੱਜ ਹੀ ਭਾਈ।
ਲਿਆ ਢੋਲ ਲਿਆ,
ਮੈਂ ਰੇੜੀ ਲਿਆਉਣਾ ਗਾ, ਰੇੜੀ 'ਚ ਢੋਲ ਧਰ ਦਿਆਂਗੇ, ਫਿਰ ਭਰ ਕੇ ਲਿਆਉਣਾ ਆਪਾਂ ਤਾਈ ਕੋਲ ਲਿਆਵਾਂਗੇ ਪੀਣ
ਹਾਂ।
ਜਾ ਲਿਆ ਰੇੜੀ ਪਾ ਕੇ ਲਿਆ ਮੋਟਰਸਾਈਕਲ ਮੰਗਰਾ, ਤੂੰ ਮੋਟਰਸਾਈਕਲ ਮੰਗ ਰੇੜੀ ਲਿਆ ਪਾ ਕੇ।
ਜੋਗਾ ਪਾਣੀ, ਹੋਰ ਕੀ ਕਰੀਏ। ਉਹ ਸਿਆਣੀ ਬਿਆਣੀ ਆ, ਹੋਰ ਹੀ ਕੰਮ ਕਰਤਾ ਤਾਈ ਨੇ ਤਾਂ।
ਤਾਈ ਨੂੰ ਤਾਂ ਫਿਰ ਪਤਾ ਲੱਗੂ ਪਾਣੀ ਭਰਨ ਦਾ, ਜੇ ਤਾਈ ਦੇ ਲਿਆਂਦਾ ਢੋਲ ਭਰ ਕੇ। ਦੇਖਦੀ ਜਾਵੇ ਤਾਈ, ਤਾਈ ਨੇ ਤਾਂ ਅੱਜ ਮੈਂ ਕਰੂੰ।